ਸਮੁੰਦਰ ਦਾ ਇੱਕ ਹੋਰ ਘੈਂਟ ਪੁੱਤ ਦਿਖਾਉਣਾ ਤੁਹਾਨੂੰ ਅੱਜ। ਪਰਬਤ ਨਾਮ ਆ ਇਸ ਵਛੇਰੇ ਦਾ, ਬਾਈ ਗੁਰਸ਼ਰਨ ਦੇ ਕੋਲੇ ਆ ਇਹ। ਇਹਦੇ ਬਹੁਤ ਸੋਹਣੇ ਰਿਜ਼ਲਟ ਆ ਗਏ। ਹਾਲੇ ਉਮਰ ਇਹਦੀ ਦੋ ਦੰਦ ਹੀ ਹੋਈ ਆ। ਛੇ ਸੱਤ ਘੋੜੀਆਂ ਇਹ ਤੋਂ ਸੂ ਪਈਆਂ ਤੇ ਸੂਈਆਂ ਵੀ ਸਾਰੀਆਂ ਚੰਬੀਆਂ ਹੀ ਨੇ ਤੇ ਬੱਚੇ ਸਾਰੇ ਨੁਕਰੇ ਦਿੱਤੇ ਆ। ਅੱਗੇ ਤੁਹਾਨੂੰ ਆਪਾਂ ਬੱਚੇ ਵੀ ਇਹਦੇ ਦਿਖਾਵਾਂਗੇ। ਵਛੇਰਾ ਸੋਹਣਾ ਬਹੁਤ ਆ ਯਾਰ, ਰਿਜ਼ਲਟਾਂ ਵਾਲੀ ਤਹਿ ਤੋੜੀ ਤੁਰਿਆ ਆਉਂਦਾ ਗਾ। ਸਿਰਫ ਸੋਲਾਂ ਹਜ਼ਾਰ ਰੁਪਈਆ ਮੀਟਿੰਗ ਫੀਸ ਰੱਖੀ ਆ ਇਹਦੀ। ਤੁਸੀਂ ਆਪ ਦੇਖ ਕੇ ਵਛੇਰੇ ਨੂੰ, ਰਿਜ਼ਲਟ ਦੇਖ ਕੇ ਹੈਰਾਨ ਮੰਨ ਜਾਓਗੇ ਵੀ ਐਡੇ ਚੰਗੇ ਰਿਜ਼ਲਟਾਂ ਵਾਲਾ ਵਛੇਰਾ ਸੋਲਾਂ ਹਜ਼ਾਰ 'ਚ ਹੀ ਛੱਡੀ ਆਉਂਦੇ ਆ। ਉਹਦੇ ਪਿੱਛੇ ਸਮੁੰਦਰ ਦਾ ਵੱਡਾ ਰੋਲ ਆ। ਤੇ ਆ ਇਹਦੀ ਮਾਂ ਕੰਨੀ ਨਿਗਾਹ ਮਾਰ ਲਓ। ਆ ਮਾਂ ਇਹਦੀ ਬਹੁਤ ਚੰਗੀ ਵੱਡੀ ਖੁੱਲੀ ਬਾਡੀ ਦੀ ਪੇਟਲ ਘੋੜੀ ਆ, ਮਜ਼ਬੂਤ ਬੜੀ ਆ, ਡੋਡਾਂ ਵਾਲੇ ਰਾਜੂ ਦੀ ਧੀ। ਸੋ ਜਦੋਂ ਘੋੜੀ ਐਡੀ ਚੰਗੀ ਆ ਇਹਦੀ ਮਾਂ, ਤੇ ਉਧਰੋਂ ਸਮੁੰਦਰ ਘੋੜੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਤਾਂ ਰਿਜ਼ਲਟ ਕਿੱਥੋਂ ਇਹਦਾ ਨਰਮ ਗਰਮ ਆ ਜਾਊਗਾ। ਸੋ ਸਾਰੀ ਗੱਲਬਾਤ ਤੁਹਾਨੂੰ ਆਪਾਂ ਦੱਸਾਂਗੇ। ਬੰਦਾ ਗੁਰਸ਼ਰਨ ਬੜਾ ਡਾਊਨ ਟੂ ਅਰਥ ਆ, ਮਿਹਨਤੀ ਬੰਦਾ ਗਾ। ਵਛੇਰਾ ਸੋਹਣਾ ਬਹੁਤ ਤਿਆਰ ਹੋਇਆ, ਬਰੀਕੀਆਂ 'ਚ ਵੀ ਆ, ਕੱਦ ਕਾਠ ਵੀ ਚੰਗਾ। ਬੇਲ ਤਾਂ ਆਪਾਂ ਨੂੰ ਪਤਾ ਹੀ ਆ, ਸਮੁੰਦਰ ਦੇ ਬੱਚਿਆਂ ਦੀ ਇਹ ਨਿਸ਼ਾਨੀ ਹੋਈ ਆ। ਬੇਲ ਤੋਂ ਹੀ ਅੰਦਾਜ਼ਾ ਲਾਇਆ ਜਾ ਸਕਦਾ ਵੀ ਹਾਂ ਯਾਰ ਬੱਚਾ ਹੀ ਵਾਕਈ ਸਮੁੰਦਰ ਦਾ। ਇਹਦੇ ਤੁਸੀਂ ਸੁੰਬਾ ਕੰਨੀ ਵੀ ਨਿਗਾਹ ਮਾਰ ਲਓ, ਮਜ਼ਬੂਤੀ ਵੀ ਆ। ਲਾਈਨ ਮਾਂ-ਬਾਪ ਵਾਲੇ ਪਾਸਿਆਂ ਤੋਂ ਜਦੋਂ ਚੰਗੀ ਆ ਗਈ ਤਾਂ ਰਿਜ਼ਲਟ ਤਾਂ ਆਟੋਮੈਟਿਕ ਇਹਨੇ ਚੰਗੇ ਦੇਣੇ ਹੀ ਆ। ਦੇ ਵੀ ਚੁੱਕਿਆ, ਪ੍ਰੂਵ ਵੀ ਕਰਤਾ ਇਹਨੇ। ਹਾਲੇ ਤਾਂ ਉਮਰ ਹੀ ਵਛੇਰੇ ਦੀ ਨਿਆਣੀ ਆ, ਹਜੇ ਤਾਂ ਇਹਨੇ ਹੋਰ ਵੀ ਕੱਦ ਕਾਠ ਖਿੱਚਣਾ ਗਾ ਤੇ ਬਾਡੀ ਵੀ ਹੋਰ ਬਣਾਉਣੀ ਆ। ਬਾਈ ਦਾ ਮਾੜਾ ਮੋਟਾ ਜਿਹੜਾ ਵਪਾਰ ਦਾ ਕੰਮ ਵੀ ਹੈਗਾ, ਸੇਲ ਵਾਲੇ ਜਾਨਵਰ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਸਾਰੇ ਭਾਂਤ ਇਹਦੇ ਕੋਲੇ ਜਾਨਵਰ ਹੁੰਦੇ ਆ ਤਕਰੀਬਨ। ਇੱਕ ਆ ਮਾਰਵਾੜੀ ਵਛੇਰਾ ਬਾਈ ਨੂੰ ਲਾਲ ਰਤਨ ਦਾ ਕਹਿ ਕੇ ਦਿੱਤਾ ਸੀ, ਪੰਜ ਕਲਿਆਣਾ ਵਛੇਰਾ ਗਾ। ਇਹ ਚੀਜ਼ ਦਾ ਕੋਈ ਕਨਫਰਮ ਤਾਂ ਹੈ ਨਹੀਂ ਵੀ ਪੱਕਾ ਇਹ ਲਾਲ ਰਤਨ ਦਾ ਹੀ ਆ ਜਾਂ ਕਿਸੇ ਹੋਰ ਘੋੜੇ ਦਾ। ਇਹਦੀ ਵੀ ਸਟੱਡ ਸਰਵਿਸ ਓਪਨ ਆ, ਮਾਰਕਿੰਗ ਬੜੀ ਚੰਗੀ ਆ ਤੇ ਕੱਦ ਬੈੱਡ ਤੁਸੀਂ ਇਹਦਾ ਚੈੱਕ ਕਰੋ। ਭਾਵੇਂ ਹੈ ਵਛੇਰਾ ਘੋੜਾ ਲਿੱਸਾ, ਤੇ ਮੈਂ ਕਹਿਣਾ ਵੈਸੇ ਲੈਂਥ ਲੁੰਥ ਤੁਸੀਂ ਬਾਡੀ ਚੈੱਕ ਕਰੋ, ਜਦੋਂ ਇਹ ਭਰ ਗਿਆ ਜਮਾ ਗੱਲਾਂ ਕਰਾ ਦੂ। ਇਹ ਵੀ ਵੱਡਾ ਬਹੁਤ ਆ ਘੋੜਾ, ਗਰਦਨ ਦੀ ਲੰਬਾਈ, ਬੇਲ, ਮਾਰਕਿੰਗ, ਮੂੰਹ ਮਹਾਂਦਰੇ ਦਾ ਸੋਹਣਾ ਤੇ ਕੰਨ ਕੁੰਨ ਵੀ ਸ਼ੌਕੀਨ ਆ। ਇਹਦੀ ਫੀਸ ਪੱਚੀ ਹਜ਼ਾਰ ਆ ਤੇ ਜੇ ਕੋਈ ਖਰੀਦਣਾ ਚਾਹੁੰਦਾ ਤਾਂ ਵੀ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਲਿਓ। ਇੱਕ ਤੁਹਾਨੂੰ ਆਪਾਂ ਨੁਕਰਾ ਵਛੇਰਾ ਦਿਖਾਉਣਾ ਸੇਲ ਵਾਲਾ, ਇਹ ਵੀ ਬਹੁਤ ਜ਼ਿਆਦਾ ਚੰਗਾ ਗਾ, ਸਾਫ ਸੁਥਰਾ ਸ਼ੌਕੀਨ ਵਛੇਰਾ ਗਾ। ਹੱਡ ਗੋਡਿਆਂ ਦਾ ਇਹ ਵੀ ਬੜਾ ਖੁੱਲ੍ਹਾ, ਕੰਨ ਬਹੁਤ ਜ਼ਿਆਦਾ ਛੋਟਾ ਤੇ ਕੁੰਡੀ ਵਾਲਾ। ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਬਾਈ ਦਾ ਜਿਹੜਾ ਵਪਾਰ ਦਾ ਕੰਮ ਆ, ਬਾਰਾਂ ਮਹੀਨੇ ਤੀਹ ਦਿਨ ਚੱਲਦਾ ਰਹਿੰਦਾ, ਖਰੀਦ ਵੇਚ ਵਾਲੇ ਇਹਦੇ ਕੋਲੇ ਜਾਨਵਰ ਆਉਂਦੇ ਜਾਂਦੇ ਰਹਿੰਦੇ ਆ। ਇੱਕ ਆ ਵਛੇਰਾ ਨੀਲਾ, ਮੱਥੇ ਪਟੇ ਤੇ ਤਿੰਨ ਪੈਰ ਚਿੱਟਿਆਂ ਦਾ, ਇਹਦੇ 'ਚ ਵੀ ਬਰੀਕੀਆਂ ਬਰੂਕੀਆਂ ਬਹੁਤ ਨੇ। ਇਹ ਵੀ ਬੱਚਾ ਬਾਈ ਨੇ ਸੇਲ ਕਰਨਾ, ਇਹਦੇ ਕੰਨੀ ਵੀ ਤੁਸੀਂ ਨਿਗਾਹ ਮਾਰ ਲਿਓ। ਤੇ ਮੂੰਹ ਮਾਂ ਦਾ ਬੜਾ ਪਤਲਾ ਗਾ ਇਹ, ਪਟਾ ਵੀ ਬਹੁਤ ਜ਼ਿਆਦਾ ਸੋਹਣਾ ਗਾ। ਇੱਕ ਬਾਈ ਦੇ ਕੋਲੇ ਆ ਖਾਲੀ ਘੋੜੀ ਆ, ਇਹ ਘੋੜੀ ਦੀ ਬਾਡੀ ਬੂਡੀ ਬਹੁਤ ਆ, ਮੱਥੇ ਤੇ ਇਹਦੇ ਫੁੱਲ ਆ ਤੇ ਮੌਕੇ ਤੇ ਘੋੜੀ ਖਾਲੀ ਆ, ਅੰਦਰ ਦੀ ਸਾਫ਼ ਆ। ਇਹਦੇ ਕੰਨੀ ਵੀ ਨਿਗਾਹ ਮਾਰ ਲਿਓ ਜੇ ਕੋਈ ਚਾਹਵਾਨ ਸੱਜਣ ਖਰੀਦਣਾ ਚਾਹੁੰਦਾ ਹੋਇਆ। ਰੇਟ ਦੀ ਜਿਹੜੀ ਗੱਲਬਾਤ ਆ ਤੁਸੀਂ ਗੁਰਸ਼ਰਨ ਦੇ ਨਾਲ ਫੋਨ ਤੇ ਕਰ ਲਿਓ। ਇੱਕ ਤੁਹਾਨੂੰ ਮਾਰਵਾੜੀ ਵਛੇਰੀ ਹੋਰ ਦਿਖਾਉਣ ਲੱਗੇ ਆ, ਮੱਥੇ ਫੁੱਲ ਦੀ, ਛੋਟਾ ਕੁੰਡੀ ਵਾਲਾ ਸ਼ਕੀਨ ਕੰਨ। ਇਹ ਬੱਚੀ ਵੀ ਬਾਈ ਨੇ ਵੇਚਣੀ ਆ, ਸਤਾਰਾਂ ਮਹੀਨੇ ਉਮਰ ਆ ਤੇ ਕੱਦ ਕਾਠ ਇਹ ਅਠਵੰਜਾ ਇੰਚ ਕਰ ਗਈ। ਸੋ ਇਹਦੇ ਬਾਰੇ ਵੀ ਗੱਲਬਾਤ ਤੁਸੀਂ ਕਰ ਸਕਦੇ ਹੋ, ਲੰਮੀ ਲੰਝੀ ਬੜੀ ਆ। ਸੋ ਇੱਕ ਦੋ ਜਾਨਵਰ ਹੋਰ ਆ ਸੇਲ ਵਾਲੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਵੀਡੀਓ ਦੇ ਵਿੱਚ, ਇੰਟਰਵਿਊ ਦੇ ਵਿੱਚ ਗੱਲਬਾਤ ਆਪਾਂ ਗੁਰਸ਼ਰਨ ਤੋਂ ਸਾਰਿਆਂ ਜਾਨਵਰਾਂ ਦੀ ਡਿਟੇਲ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann, ਆਪਣੇ ਫੇਸਬੁੱਕ ਪੇਜ ਤੇ YouTube channel penduzimidaar ਤੇ ਜਿੰਨੇ ਵੀ ਘੋੜਾ ਪਾਲਕ ਆਪਣੇ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਦਾ ਸਵਾਗਤ ਕਰਦਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਘੋੜੇ ਦਿਖਾਉਣੇ ਆ, ਇੱਕ ਨੁਕਰਾ ਤੇ ਦੂਜਾ ਮਾਰਵਾੜੀ। ਬਾਕੀ ਦੀ ਜਿਹੜੀ ਗੱਲਬਾਤ ਆ, ਆਪਾਂ ਕੁਛ ਕੁ ਜਾਨਵਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੇਲ ਵਾਲੀ ਵੀ ਦਿਖਾਵਾਂਗੇ, ਕਿਉਂਕਿ ਬਾਈ ਗੁਰਸ਼ਰਨ ਦਾ ਸੇਲ ਪਰਚੇਜ ਦਾ ਵੀ ਕੰਮ ਆ, ਕਾਫੀ ਲੰਮੇ ਸਮੇਂ ਤੋਂ ਘੋੜੀਆਂ ਦੀ ਖਰੀਦ ਵੇਚ ਵੀ ਕਰਦਾ ਬਾਈ, ਤੇ ਸਟੱਡ ਸਰਵਿਸ ਵਾਸਤੇ ਨੁਕਰਾ ਘੋੜਾ ਬਾਈ ਨੇ ਓਪਨ ਕੀਤਾਗਾ। ਇਹਦੀ ਮੇਰਾ ਖਿਆਲ ਆ ਦੂਜੀ ਤੀਜੀ ਵੀਡੀਓ ਪੈ ਰਹੀ ਆ ਆਪਣੇ ਚੈਨਲ ਤੇ, ਪਹਿਲੀ ਵੀਡੀਓ ਹੈ ਇਸ ਘੋੜੇ ਦੀ ਨੁਕਰੇ ਦੀ। ਸੋ ਸਮੁੰਦਰ ਘੋੜੇ ਦਾ ਬੱਚਾ ਬਹੁਤ ਚੰਗਾ ਤਿਆਰ ਹੋਇਆ, ਕਾਫੀ ਰਿਜ਼ਲਟ ਵੀ ਆਏ ਆ। ਬੱਚੇ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਜਿਹੜਾ ਦੂਜਾ ਮਾਰਵਾੜੀ ਘੋੜਾ ਦਿਖਾਉਣਾਗਾ, ਉਹ ਬਾਈ ਨੇ ਕੁਛ ਕੁ ਟਾਈਮ ਪਹਿਲਾਂ ਖਰੀਦਿਆਗਾ। ਉਹਦੀ ਵੀ ਜਿੰਨਾ ਟਾਈਮ ਬਾਈ ਦੇ ਕੋਲੇ ਘੋੜਾ ਉਹ ਇੱਥੇ ਹੈਗਾ ਫਾਰਮ ਦੇ ਉੱਤੇ, ਸਟੱਡ ਸਰਵਿਸ ਤੁਸੀਂ ਲੈ ਸਕਦੇ ਹੋ ਉਹਨਾਂ ਚਿਰ। ਬਾਕੀ ਉਹਦਾ ਵਿਚਾਰ ਸੇਲ ਕਰਨ ਦਾ ਵੀ ਹੈਗਾ। ਸੋ ਹੋਰ ਕਿਹੜੇ ਕਿਹੜੇ ਜਾਨਵਰ ਬਾਈ ਦੇ ਕੋਲੇ ਸੇਲ ਆ, ਉਹਨਾਂ ਬਾਰੇ ਪੁੱਛਾਂਗੇ, ਤੇ ਘੋੜੇ ਦੀ ਕੀ ਸਟੱਡ ਸਰਵਿਸ ਦੀ ਫੀਸ ਆ। ਤੇ ਜਿਹੜਾ ਇਹ ਬਾਈ ਦਾ ਪਿੰਡ ਆ, ਲੋਕੇਸ਼ਨ ਤਲਵੰਡੀ ਸਾਬੋ ਤੋਂ ਅੱਗੇ ਜਦੋਂ ਆਪਾਂ ਕਾਲਿਆਂ ਵਾਲੀ ਮੰਡੀ ਨੂੰ ਜਾਂਦੇ ਆ ਤਾਂ ਰੋਡ ਦੇ ਉੱਤੇ ਪਿੰਡ ਪੈਂਦਾਗਾ ਜੋਗੇ ਵਾਲਾ। ਜੋਗੇ ਵਾਲਾ ਕੈਂਚੀਆਂ ਦੇ ਨਾਂ ਨਾਲ ਵੀ ਵੈਸੇ ਮਸ਼ਹੂਰ ਆ ਇਹ। ਜੇ ਤੁਸੀਂ ਮੈਪ ਤੇ ਲੋਕੇਸ਼ਨ ਭਰੋਗੇ ਤਾਂ ਜੋਗੇ ਵਾਲਾ ਕੈਂਚੀਆਂ ਤੁਹਾਨੂੰ ਭਰਨਾ ਪੈਣਾ, ਫਿਰ ਤੁਸੀਂ ਇੱਥੇ ਪਹੁੰਚ ਜਾਓਗੇ। ਤੇ ਬਾਈ ਦਾ ਜਿਹੜਾ ਘਰ ਆ ਰੋਡ ਦੇ ਉੱਤੇ ਹੀ ਆ ਕਾਲਿਆਂ ਵਾਲੀ ਦੇ। ਸੋ ਹਰਿਆਣੇ ਦਾ ਵੈਸੇ ਪਿੰਡ ਆ ਇਹ, ਤਲਵੰਡੀ ਸਾਬੋ ਤੋਂ ਅੱਗੇ ਹਰਿਆਣੇ ਦਾ ਪਹਿਲਾ ਪਿੰਡ ਆ ਪੰਜਾਬ ਦੀ ਹੱਦ ਤੇ। ਤੇ ਬਾਈ ਗੁਰਸ਼ਰਨ ਤੋਂ ਆਪਾਂ ਪੁੱਛਦੇ ਹਾਂ, ਤੇ ਜਿੰਨੇ ਭਰਾ ਆਪਣੇ ਨਾਲ ਬੈਠੇ ਆ ਸਾਰਿਆਂ ਦਾ ਸਵਾਗਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਗੁਰਸ਼ਰਨ ਬਾਈ ਕਾਇਮ ਹੋ?
ਬਹੁਤ ਵਧੀਆ, ਧੰਨਵਾਦ ਬਾਈ ਜੀ ਤੁਹਾਡਾ ਟਾਈਮ 'ਚ ਟਾਈਮ ਕੱਢ ਕੇ ਆਉਣ ਤੇ penduzimidaar ਦਾ।
ਬਿਲਕੁਲ ਬਾਈ। ਗੁਰਸ਼ਰਨ ਗੁਰਸ਼ਰਨ ਵੀਰੇ, ਜਿੰਨੇ ਭਰਾ ਆਪਣੇ ਨਾਲ ਬੈਠੇ ਆ, ਪਹਿਲਾਂ ਇਹਨਾਂ ਬਾਰੇ ਦੱਸ ਦਿਓ ਜਿਹੜੇ ਮਿੱਤਰ ਆਪਣੇ ਨਾਲ ਆ।
ਇਹ ਬਾਈ ਮੁੰਡਾ ਲਵੀ ਆਪਣਾ ਭਰਾ ਸਿੰਘੋ ਤੋਂ, ਇਹ ਬਾਈ ਓਮੀ ਹੈ ਸਿੰਘੋ ਤੋਂ, ਦੋਨੇ ਚਾਚੇ ਤਾਇਆਂ ਦੇ ਪੁੱਤ ਹੀ ਆ ਮਤਲਬ।
ਹੂੰ ਹੂੰ ਹੂੰ
ਆਪਾਂ ਤੋਂ ਘੋੜੀਆਂ ਲਈਆਂ ਸੀ ਵਧੀਆ ਆਪਣੇ ਨਾਲ, ਚਲੋ ਹੈ ਨਾ।
ਠੀਕ ਹੈ ਬਾਈ।
ਆਹ ਬਾਈ ਗੁਰਦਾਸ ਬਾਈ, ਇਹ ਮੁੰਡਾ ਦੋਸਤ ਹੈ ਮੰਨ ਲਓ ਸਿੰਘੋ ਤੋਂ।
ਠੀਕ ਹੈ ਬਾਈ। ਹੂੰ
ਤੇ ਇਹ ਬਾਈ ਜਸ਼ਨ ਹੈ ਬਾਈ ਤਲਵੰਡੀ ਤੋਂ।
ਹੂੰ ਹੂੰ ਠੀਕ ਹੈ।
ਇਹ ਆਪਣਾ ਜਿਗਰੀ ਨਵੀ ਤਲਵੰਡੀ ਤੋਂ ਮੁੰਡਾ, ਤੇ ਉਹ ਵੀ ਆਪਣਾ ਪੂਰਾ ਜਿਗਰੀ ਮੰਨ ਲਓ ਵੀ ਮਨਜੀਤ, ਇੱਥੋਂ ਨਾਲ ਮਿਰਜ਼ਿਆਂ ਦਾ ਪਿੰਡ ਹੈ, ਤੇ ਉਹ ਵੀ ਬਾਈ ਆਪਣਾ ਨਾਲ ਮਿਰਜ਼ਿਆਂ ਨੇ ਤੇ ਬਾਈ ਦੇ ਮੁੰਡਾ।
ਹਾਂ, ਠੀਕ ਹੈ ਬਾਈ। ਓਕੇ ਬਾਈ। ਤੇ ਵੈਸੇ ਸਾਰੇ ਭਰਾਵਾਂ ਨੂੰ ਸ਼ੌਂਕ ਬਹੁਤ ਆ ਬਾਈ, ਜਾਨਵਰ ਇਹ ਵੀ ਰੱਖਦੇ ਆ ਹਨਾ।
ਹਾਂ ਹਾਂਜੀ ਹਾਂਜੀ ਬਾਈ, ਸਾਰਿਆਂ ਕੋਲੇ ਘੋੜੀਆਂ ਬਾਈ ਜਿੰਨੇ ਐ।
ਠੀਕ ਹੈ ਬਾਈ।
ਆਹ ਬਾਈ ਨੇ ਵੀ ਹੁਣੀ ਲਈ ਆ ਬਸ਼ੇਰੀ ਚੰਗੀ, ਇਹਨਾਂ ਕੋਲੇ ਵੀ ਬਾਈ ਚੰਗੀਆਂ ਘੋੜੀਆਂ ਸਾਰਿਆਂ ਕੋਲੇ।
ਓਕੇ ਓਕੇ ਬਾਈ। ਹੂੰ ਹੂੰ
ਸਾਰਾ ਸਰਕਲ ਮੰਨ ਲਓ ਵਧੀਆ ਜਿੰਨਾ ਕਹੇ ਆਪਣੇ ਭਰਾਵਾਂ ਦਾ।
ਠੀਕ ਆ ਬਾਈ। ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਗੁਰਸ਼ਰਨ ਵੀਰੇ ਜਾਨਵਰ ਰੱਖਦਿਆਂ ਨੂੰ, ਜਾਂ ਜਿਹੜਾ ਤੁਸੀਂ ਇਹ ਸੇਲ ਪਰਚੇਜ ਦਾ ਕੰਮ ਕਰਦੇ ਹੋ, ਕੋਈ ਘੋੜੀਆਂ ਤੁਹਾਡੇ ਕੋਲੇ ਹੋਣ?
ਸੇਲ ਪਰਚੇਜ ਕਰਦੇ ਨੂੰ ਤਾਂ ਬਾਈ ਹੋ ਗਏ ਪੰਜ ਕੁ ਸਾਲ ਹੋ ਗਏ ਹੋਣਗੇ, ਊਂ ਹੋ ਗਏ ਮੰਨ ਲਓ ਛੇ ਸਾਲ ਰੱਖਦੇ ਨੂੰ ਆਪਾਂ ਨੂੰ।
ਹੂੰ। ਅੱਛਾ।
ਪਹਿਲਾਂ ਮੇਰੇ ਦਾਦਾ ਜੀ ਰੱਖਦੇ ਹੁੰਦੇ ਸੀ ਮੰਨ ਲਓ, ਤੇ ਉਦੋਂ ਬਾਅਦ ਮੈਂ ਰੱਖੀਆਂ ਹੁਣ ਜਾ ਕੇ।
ਹੂੰ। ਠੀਕ ਹੈ।
ਹਾਂ, ਊਂ ਰੱਖਦੇ ਪੁਰਾਣੇ ਹੀ ਆ।
ਤੇ ਮਾੜਾ ਠੀਕ ਹੈ, ਠੀਕ ਹੈ ਬਾਈ।
ਹਾਂ, ਪਹਿਲਾਂ ਦਾਦਾ ਜੀ ਰੱਖਦੇ ਹੁੰਦੇ ਸੀਗੇ, ਉਦੋਂ ਬਾਅਦ ਮੇਰੇ ਡੈਡੀ ਨੇ ਤਾਂ ਨਹੀਂ ਰੱਖੀਆਂ ਤੇ ਮੈਂ ਰੱਖੀਆਂ ਹੁਣ।
ਠੀਕ ਹੈ। ਘੋੜਾ ਪਹਿਲਾਂ ਕੋਈ ਰੱਖਿਆ ਬਾਈ ਇਸ ਤੋਂ ਪਹਿਲਾਂ?
ਪਹਿਲਾਂ ਆਪਾਂ ਵੇਚ ਦਿੰਦੇ ਸੀਗੇ ਬਾਈ ਘੋੜਾ, ਦੋ ਤਿੰਨ ਘੋੜੇ ਵੇਚੇ ਉਦੋਂ ਪਹਿਲਾਂ, ਪਾਲਿਆ ਇਹੀ ਸੀ ਆਪਾਂ ਘਰੇ।
ਹੂੰ। ਅੱਛਾ ਅੱਛਾ।
ਹਾਂ, ਵੀ ਮਤਲਬ ਮੱਤ ਕੇ ਆਪਾਂ ਇਹੀ ਪਾਲਿਆ ਸੀਗਾ ਨੁਕਰਾ।
ਠੀਕ ਹੈ ਬਾਈ।
ਹਾਂ,
ਸਮੁੰਦਰ ਦਾ ਬੱਚਾ ਬਾਈ ਇਹ, ਤੇ ਨਾਂ ਤੁਸੀਂ ਇਹਦਾ ਪਰਬਤ ਰੱਖਿਆ।
ਪਰਬਤ ਰੱਖਿਆ ਬਾਈ ਮੈਂ ਇਹ ਗੋਬਿੰਦਪੁਰੇ ਬੂਟੇ ਤੋਂ ਲਿਆ ਸੀ, ਬਸ਼ੇਰਾ ਲਿਆ ਸੀਗਾ ਨੌ ਕੁ ਮਹੀਨਿਆਂ ਦਾ, ਤੇ ਬਠਿੰਡੇ ਦਾ ਜੰਪਲ ਹੈ ਇਹ।
ਹੂੰ। ਅੱਛਾ। ਹੂੰ
ਸਾਰਾ ਤੁਹਾਨੂੰ ਇਹਦਾ ਆਪਾਂ ਨੂੰ ਪਤਾ ਡਾਟਾ।
ਹੂੰ
ਹੁਣ ਐਟ ਏ ਟਾਈਮ ਇਹਦੀ ਮਦਰ ਮੱਤੇ ਪਿੰਡ ਹੈ ਬਾਈ ਰਾਜੂਕਿਆਂ ਕੋਲੇ, ਬਹੁਤ ਚੰਗੀ ਬਰੂਡ ਮੇਅਰ ਆ ਉਹਦਾ।
ਹੂੰ
ਹੁਣ ਵੀ ਬੱਚਾ ਬਾਈ ਮਣੀ ਡਾਕਟਰ ਵਰਗਿਆਂ ਨੇ, ਬਾਈ ਸਿਮਰੇ ਭਲਵਾਨ ਵਰਗਿਆਂ ਨੇ ਖਰੀਦਿਆ, ਇਹਦਾ ਭਰਾ ਛੋਟਾ, ਚੰਗੀ ਕੀਮਤ 'ਚ ਚੰਗੇ ਬੱਚੇ ਦਿੱਤੇ ਉਸ ਘੋੜੀ ਨੇ।
ਹੂੰ। ਅੱਛਾ। ਹੂੰ ਹੂੰ।
ਪੂਰੀ ਟੌਪ ਦੀ ਘੋੜੀ ਆ, ਮੰਨ ਲਓ ਜੇ ਆਪਾਂ ਟੌਪ ਦੀਆਂ ਘੋੜੀਆਂ ਗਿਣਾਂਗੇ ਤਾਂ ਟੌਪ ਦੀਆਂ ਘੋੜੀਆਂ ਚ ਇਹਦੀ ਮਾਂ।
ਠੀਕ ਹੈ।
ਹਾਂ, ਤਾਂ ਹੀ ਅੱਗੇ ਬੱਚੇ ਵੀ ਬਹੁਤ ਚੰਗੇ ਪ੍ਰੋਡਿਊਸ ਕਰ ਰਿਹਾ ਬਾਈ।
ਹੂੰ
ਸਾਰੇ ਚੰਬੀਆਂ ਤੇ ਰਿਜ਼ਲਟ ਆਏ ਆ, ਕੋਈ ਨੌਕਰੀ ਤੇ ਨਹੀਂ ਆਇਆ।
ਹੂੰ
ਸਾਰੇ ਸਪੌਟਲੈਸ ਬੱਚੇ ਆਏ ਆ, ਭੌਰੀਆਂ ਦੇ ਸਾਫ਼ ਆਏ ਆ, ਦੇ ਮਣ ਆਈ ਆ ਸਾਰਿਆਂ ਦੇ, ਅੱਖਾਂ ਦੇ ਸਾਫ਼ ਆਏ ਆ, ਸਾਰੇ ਪਾਸੋਂ ਛਿਪਕੇ ਤੋਂ ਰਹਿਤ ਆਏ ਆ।
ਹੂੰ ਹੂੰ। ਅੱਛਾ।
ਜਿੰਨੇ ਵੀ ਹੁਣ ਤੱਕ ਛੇ ਸੱਤ ਬੱਚੇ ਆ ਗਏ, ਤੇ ਵਧੀਆ ਘੋੜੀ ਚਲੋ ਮਿਲੀ ਜਾਂਦੀ ਆ।
ਹੂੰ।
ਹਾਂ, ਰਿਜ਼ਲਟ ਵੇਖ ਕੇ ਵਧੀਆ ਬੱਚੇ ਆਈ ਜਾਂਦੇ ਮੰਨ ਲਓ।
ਤੇ ਬਾਈ ਇਹਦਾ ਜਨਮ ਵੀ ਫਿਰ ਉੱਥੇ ਮੱਤੇ ਹੋਇਆ ਸੀਗਾ?
ਨਹੀਂ, ਇਹਦਾ ਬਾਈ ਭਲੇਰੀਏ ਦੇ ਘਰੇ ਬਠਿੰਡੇ ਦਾ ਜੰਪਲ ਆ ਇਹ, ਤੇ ਸੱਤ ਮਾਰਚ ਦਾ ਜੰਪਲ ਹੈ ਬਾਈ ਇਹ
ਹਾਂ। ਅੱਛਾ, ਸੱਤ ਮਾਰਚ, ਸਨ ਕਿਹੜਾ?
ਦੋ ਹਜ਼ਾਰ ਵੀਹ ਦਾ।
ਠੀਕ ਹੈ।
ਹਾਂ, ਸੱਤ ਮਾਰਚ ਦੋ ਹਜ਼ਾਰ ਵੀਹ ਦਾ ਜੰਪਲ ਹੈ ਬਾਈ, ਤੇ ਚਾਰ ਸਾਲਾਂ ਦਾ ਹੋ ਗਿਆ ਬਾਈ ਪੂਰਾ ਇਹ ਸਹੀ ਜਮਾ।
ਠੀਕ ਹੈ।
ਹਾਂ, ਹੈ ਮੂੰਹੋਂ ਦੋ ਦੰਦ ਹਲੇ, ਚਾਰ ਦੰਦ ਨਹੀਂ ਹੋਇਆ।
ਮੰਨ ਲਓ ਪੰਜ ਸਾਲਾਂ ਦਾ ਹੀ ਹੋ ਗਿਆ ਬਾਈ, ਦੋ ਹਜ਼ਾਰ ਪੱਚੀ ਚੱਲਦਾ ਹੁਣ, ਪੰਜ ਸਾਲਾਂ ਦਾ ਹੋ ਗਿਆ।
ਹਾਂ, ਦੋ ਹਜ਼ਾਰ ਪੱਚੀ ਚੱਲਦਾ ਬਾਈ, ਨਹੀਂ ਸੌਰੀ ਦੋ ਹਜ਼ਾਰ ਇੱਕੀ ਦਾ ਬਾਈ, ਦੋ ਹਜ਼ਾਰ ਇੱਕੀ ਦਾ, ਸੌਰੀ ਦੋ ਹਜ਼ਾਰ ਇੱਕੀ ਦਾ ਜੰਪਲ ਹੈ ਇਹ।
ਇੱਕੀ ਦਾ, ਮਾਰਚ ਦਾ।
ਹਾਂ, ਮਾਰਚ ਦਾ।
ਠੀਕ ਹੈ ਬਾਈ। ਤੇ ਬਾਅਦ ਦੇ ਵਿੱਚ ਘੋੜੀ ਉਹ ਵਿਕ ਕੇ ਉੱਥੇ ਚਲੀ ਗਈ ਸੀ ਮੱਤੇ?
ਤੇ ਹਾਂ, ਉਹ ਦੁਬਾਰਾ ਬਾਈ ਸੇਲ ਹੁੰਦੀ ਤੇ ਉਹ ਮੱਤੇ ਪਿੰਡ ਆ ਹੁਣ, ਉਹ ਘੋੜੀ ਵੀ ਸੇਲ ਨਹੀਂ ਕਹਿੰਦੇ ਮਤਲਬ ਕਰਦੇ, ਉਹ ਰੱਖੀ ਪਈ ਬਾਈਆਂ ਦੀ ਬਰੀਡਿੰਗ ਵਾਸਤੇ। ਘੋੜੀ ਚੰਗੀ ਬਹੁਤ ਆ ਉਹ।
ਨੌਕਰੀ ਆ?
ਹਾਂ, ਨੁਕਰੀ ਘੋੜੀ ਬਾਈ, ਬਾਈ ਆਪ ਉਹ ਡੋਡਾਂ ਵਾਲੇ ਦੀ ਆ ਬਾਈ, ਵੱਡੇ ਦੀ ਹੈ।
ਕਿਹੜੇ ਘੋੜੇ ਦੀ ਆਪ ਉਹ ਵੈਸੇ? ਰਾਜੂ ਦੀ।
ਹਾਂ, ਰਾਜੂ ਦੀ, ਕਨਫਰਮ ਡੋਡਾਂ ਵਾਲੇ ਰਾਜੂ ਦੀ ਆ ਉਹ।
ਠੀਕ ਹੈ ਬਾਈ। ਉਹਦੀ ਕਿੰਨੀ ਹਾਈਟ ਹੋਣੀ ਆ ਘੋੜੀ ਦੀ?
ਹਾਂ, ਇਹਦੀ ਮਾਂ ਹੈਗੀ ਸਾਢੇ ਇਕਾਹਠ ਇੰਚ ਦੀ ਘੋੜੀ ਬਾਈ।
ਠੀਕ ਆ।
ਐਵੇਂ ਆਪਾਂ ਕਹਿ ਦਈਏ, ਪਰ ਘੋੜੀ ਉਹ ਬਹੁਤ ਚੰਗੀ ਆ, ਉਹਨੇ ਕੋਈ ਬੱਚਾ ਨਹੀਂ ਹਜੇ ਤੱਕ ਵੀ ਜਿਹੜਾ ਉਹਦਾ ਕੋਈ ਪੈਂਹਠ ਤੋਂ ਥੱਲੇ ਰਿਹਾ ਹੋਵੇ ਤੇ ਜਾਂ ਕੋਈ ਬਣਿਆ ਨਾ ਹੋਵੇ।
ਹੂੰ। ਮੰਨ ਲਓ ਚੰਗੇ ਹੀ ਬ- ਬਣੇ ਆ ਬੱਚੇ ਉਹਦੇ।
ਹਾਂ, ਬਾਕੀ ਘੋੜੇ ਦਾ ਜ਼ਿਆਦਾ ਮਾਂ ਨਾਲ ਹੈ ਬਾਈ, ਤੇ ਮਾਂ ਇਹਦੀ ਬਹੁਤ ਚੰਗੀ ਹੈ।
ਠੀਕ। ਹੂੰ
ਮਾਂ ਤੇ ਸੂਣਾ ਹੁੰਦਾ ਜ਼ਿਆਦਾ ਕਹਿੰਦੇ ਘੋੜੇ ਨੇ, ਤੇ ਮਾਂ ਤੇ ਸੂੰਦਾ ਬਾਈ ਆਪਦੀ।
ਹੂੰ।
ਤੇ
ਕਿੰਨੇ ਮਹੀਨਿਆਂ ਦਾ ਬੱਚਾ ਲਿਆ ਸੀ ਤੁਸੀਂ ਇਹ?
ਇਹ ਬਾਈ ਨੌ ਮਹੀਨਿਆਂ ਦਾ ਲਿਆ ਸੀ ਆਪਾਂ ਉਦੋਂ।
ਨੌ ਮਹੀਨਿਆਂ ਦਾ।
ਹਾਂ, ਨੌ ਸਾਢੇ ਨੌ ਮਹੀਨਿਆਂ ਦਾ ਸੀਗਾ, ਛਿਗੜੀ ਲੱਗਦਾ ਲਿਆ ਸੀਗਾ।
ਠੀਕ ਹੈ। ਠੀਕ ਹੈ।
ਹਾਂਜੀ,
ਵਿਚਾਰ ਕਿਵੇਂ ਬਣਿਆ ਫਿਰ ਇਹਨੂੰ ਲੈਣ ਦਾ? ਬੱਚਾ ਦੇਖਿਆ ਤੁਸੀਂ ਜਾਂ ਉਦੋਂ ਪਹਿਲਾਂ ਹੀ ਖਰੀਦਣ ਦਾ ਸੀਗਾ ਇਰਾਦਾ?
ਇਹ ਨਾ ਬਾਈ ਵੀ ਆਪਣੀ ਉੱਥੇ ਰਿਸ਼ਤੇਦਾਰੀ ਚਲ ਜਾਂਦੇ ਆਉਂਦੇ ਰਹਿੰਦੇ ਸੀਗੇ।
ਗੋਬਿੰਦਪੁਰੇ।
ਹਾਂ, ਉਹਨਾਂ ਕੋਲੇ ਦੋ ਤਿੰਨ ਵਛੇਰੇ ਸੀ, ਇਹ ਚੰਗਾ ਲੱਗਿਆ ਉਹਨਾਂ ਚੋਂ ਸਾਰਿਆਂ ਚੋਂ, ਤੇ ਉਹਨਾਂ ਦਾ ਉਦੋਂ ਤਾਂ ਮੂਡ ਨਹੀਂ ਸੀਗਾ।
ਹੂੰ
ਉਦੋਂ ਬਾਅਦ ਮੰਨ ਲਓ ਆਪਾਂ ਨੂੰ ਬਾਈ ਖੇਮੂਆਣੇ ਵਾਲੇ ਗੋਲਟੇ ਨੇ ਸੌਦਾ ਕਰਾਇਆ ਸੀਗਾ ਮੇਰਾ, ਤੇ ਆਪਾਂ ਲਿਆ, ਸਬੱਬ ਬਣਿਆ ਮੰਨ ਲਓ ਉਹ ਬਾਈ ਨੇ ਆਪਣਾ, ਚਲੋ ਆਪਾਂ ਧੰਨਵਾਦ ਕਰਦੇ ਹਾਂ ਅੱਜ ਉਹਦਾ ਵਿਚਾਰੇ ਦਾ, ਉਹਦੀ ਬਦੌਲਤ ਆਪਣੇ ਕੋਲ ਚਲੋ ਇਹ ਘੋੜਾ।
ਹੂੰ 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 ਹੂੰ
ਤੇ ਉਦੋਂ ਬਾਅਦ ਆਪਾਂ ਘੋੜੇ ਲੈ ਕੇ ਵੀ ਵੇਚੇ, ਪਰ ਇਹਦਾ ਕਿਤੇ ਮੂਡ ਵੀ ਨਹੀਂ ਬਣਿਆ ਆਪਣਾ, ਪੈਸੇ ਵੀ ਲੱਗੇ ਚੰਗੇ ਆਪਾਂ ਨੂੰ, ਆਪਾਂ ਮੁੱਲ ਵੀ ਨਹੀਂ ਕੱਢਿਆ ਕਿਤੇ ਦਾ।
ਹੂੰ ਹੂੰ
ਚਲੋ
ਆ ਪਹਿਲਾਂ ਵੀ ਗੁਰਸ਼ਰਨ ਆਪਣੀ ਦੋ ਚਾਰ ਵਾਰ ਗੱਲਬਾਤ ਹੋਈ ਆ ਫੋਨ ਤੇ, ਆਪਾਂ ਦੇਖੋ ਮੇਰਾ ਖਿਆਲ ਆ ਦੋ ਤਿੰਨ ਸਾਲਾਂ ਤੋਂ ਗੱਲਬਾਤ ਕਰਦੇ ਆ ਰਹੇ ਆ ਹਨਾ।
ਹਾਂ ਹਾਂ ਹਾਂ
ਤੇ ਉਦੋਂ ਵੀ ਮੈਂ ਤੁਹਾਨੂੰ ਪੁੱਛਿਆ ਸੀ, ਕਈ ਵਾਰ ਮੈਨੂੰ ਇਹ ਹੁੰਦਾ ਵੀ ਤੁਸੀਂ ਮਾੜਾ ਮੋਟਾ ਸੇਲ ਪਰਚੇਜ ਦਾ ਕਰਦੇ ਹੋ ਵੀ ਖਬਣੀ ਵੇਚਣ ਨੂੰ ਹੀ ਲਿਆਂਦਾ ਹੋਣਾ, ਪਰ ਤੁਸੀਂ ਕਹਿੰਦੇ ਸੀ ਵੀ ਆਪਾਂ ਇਹ ਬੱਚਾ ਸੇਲ ਨਹੀਂ ਕਰਨਾ ਹਨਾ, ਤਿਆਰ ਕਰਾਂਗੇ।
ਹਾਂ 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 ਬਾਈ, ਹਾਂਜੀ ਬਾਈ। ਨਹੀਂ ਬਾਈ, ਆਪਾਂ ਨੂੰ ਬਹੁਤ ਕੁਝ ਦਿੱਤਾ ਘੋੜੇ ਨੇ ਨੇ ਚਲੋ ਸਾਰਿਆਂ ਨੂੰ ਕੁਛ ਨਾ ਕੁਛ ਦਿੰਦਾ, ਜਿਹਦੇ ਘਰੇ ਵੀ ਸੱਠ ਇੰਚ ਦਾ ਉਹਨੂੰ ਵੀ ਬਹੁਤ ਕੁਛ ਦਿੰਦਾ ਹੈ, ਤੇ ਆਪਾਂ ਨੂੰ ਇਹਨੇ ਵਿਚਾਰੇ ਨੇ ਬਹੁਤ ਕੁਛ ਦਿੱਤਾ।
ਹੂੰ ਹੂੰ ਹੂੰ
ਮੰਨਣ ਨੂੰ ਅਗਲਾ ਨਾ ਮੰਨੇ, ਵੇਖ ਬਾਈ ਆਪਣਾ ਫੋਨ ਵਿਖਾ ਦਾਂਗੇ, ਇੱਕ ਸੌ ਵੀਹ ਘੋੜੀ ਮੇਟ ਕਰਾਤੀ ਇਹ ਤੋਂ।
ਠੀਕ ਹੈ।
ਕਰਨ ਵਾਲਾ ਯਕੀਨ ਨਾ ਕਰੇ, ਨਹੀਂ ਕਰਨਾ ਜਿਹੜਾ ਹੈ ਨਾ ਹੁੰਦਾ ਅਗਲੇ ਨੂੰ, ਅੱਡੋ ਅੱਡ ਸਿਸਟਮ ਹੁੰਦਾ ਕਿਸੇ ਦਾ ਵੀ।
ਹੂੰ
ਫਰੈਂਡ ਸਰਕਲ 'ਚ ਵੀ ਕਰਾਈ ਹੈ, ਚਲੋ ਕੋਈ ਉਹੋ ਜਿਹਾ ਆ ਗਿਆ, ਉਹ ਵੀ ਕਿਤੇ ਕਿਤੇ ਫੀਸ 'ਚ ਨਹੀਂ ਕਿਸੇ ਨਾੜੇ, ਨਾਰਮਲ ਫੀਸ 'ਤੇ ਚਲੋ ਜਿਹੜੀ ਮਿਲੀ ਹੈ।
ਹੂੰ ਹੂੰ
ਤੇ ਕੋਈ ਘੋੜੀ ਨਹੀਂ ਜਿਹੜੀ ਐ ਮਤਲਬ ਵੀ ਰਿਪੀਟਰ ਵੀ ਕਹਿ ਕੇ ਆਈ ਉਹ ਵੀ ਰਹੀਆਂ ਇਹ ਤੋਂ।
ਹੂੰ
ਆ ਬਾਈ ਭਲਾਈ ਵਾਲਾ ਗੋਪੀ ਪੰਜ ਛੇ ਸਾਲਾਂ ਦੀ ਰਿਪੀਟਰ ਘੋੜੀ ਸੀਗੀ, ਉਹਦੇ ਘਰੇ ਬੰਦਾ ਜਾ ਕੇ ਦੇ ਸਕਦਾ, ਸਪੌਟਲੈਸ ਵਛੇਰਾ ਦਿੱਤਾ ਘੋੜੀ ਨੇ, ਡਾਕਟਰਾਂ ਦੀ ਰਿਜੈਕਟ ਕਰੀ ਬਈ।
ਹੂੰ ਹੂੰ ਹੂੰ
ਇੱਕ ਪਟਾਲ ਪਿੰਡ ਰਿਜੈਕਟ ਕਰੀ ਬਈ ਘੋੜੀ, ਉਹ ਵੀ ਬਸ਼ੇਰੀ ਦਿੱਤੀ ਨੌਕਰੀ ਉਹਨੇ ਤੋਂ।
ਹੂੰ
ਠੀਕ ਹੈ। ਇੱਕ ਮੇਰੇ ਨਾਲ ਪਿੰਡ ਇੱਥੇ ਘੋੜੀ ਸੀ, ਉਹ ਵੀ ਸੂਪੀ ਬਾਈ।
ਹੂੰ
ਇੱਕ ਘੋੜੀ ਹੁਣ ਦਿਨਾਂ ਤੇ ਅੱਜ ਸਵੇਰ ਚ ਸੂਣ ਵਾਲੀ ਹੈ,
ਹੂੰ
ਇੱਥੇ ਆਪਣਾ ਬਾਜੇਖਾਨੇ ਕੋਲੇ ਪਿੰਡ ਆ।
ਹੂੰ
ਤੇ ਸਾਰੇ ਬੱਚੇ ਵੀ ਚੰਗੇ ਆਏ ਆ, ਚਲੋ ਘੋੜੀ ਵੀ ਕੰਸੀਵ ਹੁੰਦੀ ਹੈ ਆਪਣੇ ਕੋਲ, ਚਲੋ ਵਧੀਆ ਜਿਹੇ ਘੋੜੀ ਆਉਂਦੀ ਵਧੀਆ, ਜਿੰਨਾ ਕਿ ਚਲੋ ਜਿਵੇਂ ਸਿਸਟਮ ਆ ਏਰੀਏ 'ਚ ਘੋੜੇ ਬਹੁਤ ਨੇ ਚੰਗੇ ਚੰਗੇ, ਉਸ ਹਿਸਾਬ ਨਾਲ ਘੋੜੀ ਆਉਂਦੀ ਵਧੀਆ, ਵਧੀਆ ਚੱਲੀ ਜਾਂਦਾ।
ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਮਾਰਵਾੜੀ ਆਪਾਂ ਹੁਣੀ ਲਿਆਂਦਾ ਥੋੜ੍ਹਾ ਜਿਹਾ, ਮਾਰਵਾੜੀ ਦਾ ਆਪਾਂ ਨੂੰ ਘੱਟ ਸੀ ਪਹਿਲਾਂ ਇੰਟਰਸਟ।
ਨਹੀਂ, ਇਹਦੀ ਪਹਿਲਾਂ ਦੱਸ ਦਿਓ ਵੀ ਆਪਾਂ ਫੀਸ ਕਿੰਨੀ ਰੱਖੀ ਆ ਪਰਬ ਦੀ।
ਪਰਬਤ ਦੀ ਫੀਸ ਬਾਈ ਐਟ ਏ ਟਾਈਮ ਸੋਲਾਂ ਹਜ਼ਾਰ ਹੈ, ਸੋਲਾਂ ਹਜ਼ਾਰ ਫੀਸ ਹੈ।
ਹੂੰ
ਚਲੋ ਕੋਈ ਵੀਰ ਭਾਈ ਦੂਰੋਂ ਨੇੜੋਂ ਆਉਂਦਾ ਉਹੋ ਜਿਹਾ ਕਰ ਲੈਣੇ ਆ ਬਾਈ।
ਹੂੰ ਠੀਕ ਹੈ।
ਹਾਂ, ਕੋਈ ਚੱਕਰ ਨਹੀਂ, ਕੋਈ ਕਿੰਨੇ ਜੰਪ ਲਵੇ ਘੋੜੀ, ਡਾਕਟਰ ਦੀ ਸਹੂਲਤ ਹੈਗੀ ਆ ਵਧੀਆ।
ਡਾਕਟਰ ਤਾਂ ਤੁਹਾਡੇ ਨੇੜੇ ਹੀ ਬਾਈ ਲਖਵਿੰਦਰ ਹੈ ਨਾ?
ਹਾਂ, ਲਖਵਿੰਦਰ ਬਹਿਮਾ ਵਾਲਾ ਡਾਕਟਰ ਨੇੜੇ ਆ ਬਾਈ, ਤੇ ਆ ਜਾਂਦੇ ਆ ਉਹ, ਕੋਈ ਚੱਕਰ ਨਹੀਂ, ਇੱਥੋਂ ਪੰਜ ਕਿਲੋਮੀਟਰ ਹੀ ਪਿੰਡ ਆ ਉਹਨਾਂ ਦਾ।
ਹੂੰ ਵੈਸੇ ਇੱਕ ਚੀਜ਼ ਹੋਰ ਵੀ ਮੈਂ ਜਿੰਨਾ ਕੁ ਡਾਕਟਰ ਸਾਹਿਬ ਬਾਰੇ ਸੁਣਿਆ, ਇੱਕ ਦੋ ਵਾਰ ਆਪਾਂ ਵੀ ਬੁਲਾਇਆ ਉਹਨਾਂ ਨੂੰ ਹਨਾ, ਤੇ ਬਾਈ ਉਹਨਾਂ ਦਾ ਮੰਨ ਲਓ ਜਿੰਨਾ ਕੁ ਵੈਸੇ ਵੀ ਦੱਸਦੇ ਆ ਵੀ ਤਜਰਬਾ ਚੰਗਾ ਹੈਗਾ ਘੋੜੀਆਂ ਨੂੰ ਗੱਭਣ ਰਖਾਉਣ ਦੇ ਵਿੱਚ।
ਹਾਂਜੀ ਹਾਂਜੀ ਹਾਂ, ਵੀ ਜ਼ਿਆਦਾ ਘੋੜੀਆਂ ਰੂਟੀਨ ਦੇ ਵਿੱਚ ਚੈੱਕ ਕਰਦੇ ਰਹਿੰਦੇ ਆ ਬਾਈ ਮੇਰੇ ਕੋਲ, ਮਤਲਬ ਵੀ ਕੋਈ ਦੂਜੇ ਤੀਜੇ ਦਿਨ ਗੇੜਾ ਲੱਗਦਾ ਹੀ ਰਹਿੰਦਾ ਉਹਨਾਂ ਦਾ, ਤੇ ਵਧੀਆ ਆਪਾਂ ਨੂੰ ਵਧੀਆ ਸੰਤੁਸ਼ਟ ਆ ਆਪਾਂ ਮੰਨ ਲਓ ਉਹਨਾਂ ਦੀ ਚੈੱਕ ਤੋਂ।
ਹੂੰ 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 ਹਾਂ ਹਾਂ,
ਬਾਕੀ ਸਾਰੇ ਡਾਕਟਰ ਹੀ ਵਧੀਆ ਨੇ ਆਪਣੇ ਵਾਸਤੇ, ਸਾਰੇ ਹੀ ਵਧੀਆ, ਸਾਰੇ ਇੱਕੋ ਜਿਹੇ ਆ, ਪਰ ਆਪਾਂ ਨੂੰ ਨੇੜੇ ਜਿਹੜਾ ਆਪਣੇ ਕੰਮ ਆ ਜਾਂਦਾ ਹੈ ਨਾ।
ਬਿਲਕੁਲ ਬਾਈ। ਹਾਂ, ਨੇੜੇ ਕਰਕੇ ਚਲੋ ਤੁਹਾਨੂੰ ਇੱਥੇ ਥੋੜ੍ਹਾ ਜਿਹਾ ਸੌਖਾ ਬਾਈ ਉਹ ਚੀਜ਼ ਦਾ।
ਹਾਂ, ਉਹੀ ਕਾਰਨ ਹੈ ਵੀ ਘੋੜੀਆਂ ਵੀ ਤਾਂ ਰਹਿੰਦੀਆਂ ਬਈ ਡਾਕਟਰ ਟਾਈਮ ਤੇ ਆ ਜਾਂਦਾ, ਸਹੂਲਤ ਡਾਕਟਰ ਦੀ ਵਧੀਆ।
ਹੂੰ ਠੀਕ ਹੈ ਬਾਈ।
ਕੋਈ ਦੂਰੋਂ ਆਇਆ ਹੁੰਦਾ, ਚਲੋ ਡਾਕਟਰ ਦੀ ਸਹੂਲਤ ਕਿਤੇ ਨਹੀਂ ਵੀ ਹੁੰਦੀ, ਡਾਕਟਰ ਦੀ ਸਹੂਲਤ ਬਹੁਤ ਆ ਇੱਥੇ।
ਹੂੰ ਠੀਕ ਹੈ।
ਉਹ
ਗੁਰਸ਼ਰਨ ਹਾਈਟ ਕਿੰਨੀ ਕਰ ਗਿਆ ਘੋੜਾ ਇਹ?
ਉਹ ਬਾਈ ਬੇਅੰਤ ਕਹਿਣ ਨੂੰ ਆਪਾਂ ਕੁਛ ਕਹਿ ਲਈਏ ਵੀ ਪੈਂਹਠ ਤੋਂ ਨਿੰਮਦਾ ਹੈ, ਚੌਂਹਠ ਤੋਂ ਬਾਹਰ ਹੈ ਜਿਹੜਾ ਸਹੀ ਕੱਦ ਆ ਉਹਦਾ।
ਹੂੰ
ਆਪਾਂ ਨੂੰ ਕੱਦ ਦਾ ਮੈਟਰ ਨਹੀਂ, ਆਪਾਂ ਘੋੜੇ ਦੇ ਰਿਜ਼ਲਟ ਵੇਖੇ ਤੇ ਆਪਾਂ ਘੋੜਾ ਵੇਖਿਆ ਗਾਹਾਂ ਅੱਗੇ ਨੂੰ ਅਗਲੇ ਨੂੰ ਕੀ ਦੇ ਰਿਹਾ, ਅਗਲੇ ਨੂੰ ਕੀ ਪ੍ਰੋਡਿਊਸ ਕਰਦਾ ਉਹ, ਵੀ ਗਾਹਾਂ ਵਾਲੇ ਨੂੰ ਕੁਛ ਚੰਗਾ ਪੈਦਾ ਕਰ ਰਿਹਾ ਹੈ ਨਾ।
ਹੂੰ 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 ਹੂੰ
ਵੀ ਚੌਂਹਠ ਤੋਂ ਬਾਹਰ ਹੈ ਕੱਦ ਉਹਦਾ, ਸਾਢੇ ਚੌਂਹਠ ਹੈਗਾ ਹੈਗਾ ਖੁੱਲ੍ਹਾ ਡੁੱਲਾ ਉਹ।
ਠੀਕ ਹੈ। ਵੀ ਮੰਨ ਲਓ ਜਿਹੜਾ ਪ੍ਰੋਪਰ ਆ ਹਾਈਟ ਆ ਜਿਹੜੀ ਸਾਡੀ।
ਹਾਂ, ਤੇ ਮੂੰਹੋਂ ਦੋ ਦੰਦ ਹੈ, ਹਜੇ ਚਾਰ ਦੰਦ ਨਹੀਂ ਲੱਗਿਆ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਬਾਈ,
ਤੇ ਰਿਜ਼ਲਟਾਂ ਤੋਂ ਤੁਸੀਂ ਸੰਤੁਸ਼ਟ ਹੋ? ਜਿਵੇਂ ਜਾਂ ਤਕਰੀਬਨ ਸਾਰੀਆਂ ਘੋੜੀਆਂ ਤੁਸੀਂ ਦੱਸ ਦਿਓ ਵੀ ਚੰਬੀਆਂ ਹੀ ਸੂਈਆਂ ਨੇ ਸਾਰੀਆਂ ਤੇ ਨੁਕਰੇ ਬੱਚੇ ਆਏ ਤੇ।
ਬਹੁਤ ਜ਼ਿਆਦਾ ਬਾਈ। ਪਿਛਲੇ ਮਹੀਨਿਆਂ 'ਚ ਬਾਈ ਤੇ ਇਸ ਮਹੀਨੇ 'ਚ ਆ ਘੋੜੀ ਹੁਣ ਵੀ ਖੜੀਆਂ ਘਰੇ ਇੱਕ ਇੱਕ ਆਉਣੀ ਆ, ਤੇ ਤੇਈ ਚੌਵੀ ਘੋੜੀਆਂ ਮੇਟ ਕਰਾ ਤੀਆਂ ਬਾਈ ਮੈਂ ਜਮਾ ਹਕੀਕਤ ਪਿਛਲੇ ਮਹੀਨੇ ਤੇ ਇਸ ਮਹੀਨੇ, ਜਿਹੜਾ ਇਸ ਮਹੀਨੇ ਦਾ ਹੁਣ ਚੜ੍ਹਿਆ ਹੀ ਆ ਬਸ।
ਹੂੰ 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 ਹੂੰ
ਵੀ ਉਹ ਰਿਜ਼ਲਟਾਂ ਨੂੰ ਵੇਖ ਕੇ, ਜਿਹੜੇ ਹੁਣ ਰਿਜ਼ਲਟ ਹੁਣ ਰਿਜ਼ਲਟ ਦੇ ਸਿਰ ਤੇ ਘੋੜੀ ਆਉਂਦੀ ਹੈ, ਉਦੋਂ ਘੋੜੇ ਨੂੰ ਦੇਖ ਕੇ ਜਾਂ ਮੇਰੇ ਜਿਵੇਂ ਮੇਰੇ ਲਿੰਕਾਂ ਕਰਕੇ ਲਾ ਲਓ ਘੋੜੀ ਆਉਂਦੀ ਸੀਗੀ, ਹੁਣ ਰਿਜ਼ਲਟ ਦੇਖ ਕੇ ਅਗਲਾ ਆਉਂਦਾ, ਕੋਈ ਬੰਦਾ ਹੀ ਆਉਂਦਾ।
ਹੂੰ ਠੀਕ ਹੈ ਬਾਈ। ਤੇ ਦੂਜਾ ਜਿਹੜਾ ਇਹ ਮਾਰਵਾੜੀ ਘੋੜਾ, ਇਹ ਕਿੰਨਾ ਕੁ ਟਾਈਮ ਪਹਿਲਾਂ ਲਿਆਂਦਾ ਇਹ?
ਹਾਂਜੀ ਬਾਈ। ਮਾਰਵਾੜੀ ਘੋੜਾ ਆਪਣੇ ਕੋਲੇ ਆਏ ਨੂੰ ਹੋ ਗਏ ਬਾਈ ਤਿੰਨ ਦੋ ਕੁ ਮਹੀਨੇ ਹੋ ਗਏ ਜੀ ਆਪਣੇ ਕੋਲੇ ਆਏ ਨੂੰ।
ਹੂੰ
ਪਹਿਲਾਂ ਦਾ ਯਾਰ ਦੋਸਤ ਕੋਲੇ ਸੀ ਘਰੇ, ਉਦੋਂ ਬਾਅਦ ਆਪਣੇ ਕੋਲੇ ਆਏ ਨੂੰ ਹੁਣ ਘਰੇ ਆਏ ਨੂੰ ਤੈਨੂੰ ਪੰਦਰਾਂ ਕੁ ਦਿਨ ਹੋਏ ਆ।
ਹੂੰ ਹੂੰ
ਹਾਂਜੀ, ਤੇ ਇਹ ਆਪਾਂ ਉੱਤਰਾਖੰਡ ਚੋਂ ਲਿਆ ਸੀ ਜੀ ਘੋੜਾ।
ਅੱਛਾ।
ਹਾਂ, ਤੇ ਇਹ ਆਪਾਂ ਨੂੰ ਲਾਲ ਰਤਨ ਦਾ ਕਹਿ ਕੇ ਦਿੱਤਾ ਬੰਦੇ ਨੇ, ਇੱਥੋਂ ਪੰਜਾਬ ਚੋਂ ਹੀ ਗਿਆ ਹੋਇਆ ਪਿੱਛੋਂ ਵੇਖ ਕੇ ਘੋੜਾ ਇਹ।
ਅੱਛਾ। ਹੂੰ
ਤੇ ਹਾਈਟ ਚੰਗੀ ਆ, ਚਾਰ ਦੰਦ ਆ ਜੀ ਮੂੰਹੋਂ,
ਠੀਕ ਹੈ।
ਹਾਈਟ ਹੋਊ ਪੈਂਹਠ ਤੋਂ ਬਾਹਰ ਹੋਊਗਾ।
ਹੂੰ
ਹਾਂ, ਸੋਹਣਾ ਪੰਜ ਕਾ ਰਿਜ਼ਲਟ ਆਏ ਹੋਏ ਦੋ ਤਿੰਨ ਉਹਦੇ।
ਵੈਸੇ ਮਾਰਕਾ ਬੜਾ ਸੋਹਣਾ, ਰੰਗਬਾਜ਼ ਘੋੜਾ ਹਨਾ।
ਹਾਂ, ਗਰਦਨ ਗੁਰਦਨ ਦਾ ਜ਼ਿਆਦਾ ਚੰਗਾ, ਥੋੜਾ ਫਿੱਕਾ ਹੈ ਬਾਈ।
ਪੰਜ ਕੇ। ਹੂੰ
ਆਪਣੇ ਕੋਲੇ ਆਏ ਨੂੰ ਪੰਦਰਾਂ ਕੁ ਦਿਨ ਹੀ ਹੋਏ ਉਹਨੂੰ, ਤੇ ਗਰਦਨ ਗੁਰਦਨ ਦਾ ਬਹੁਤ ਸੋਹਣਾ ਹੈ ਘੋੜਾ, ਚੰਗਾ।
ਹੂੰ ਗਰਦਨ ਵੀ ਵੈਸੇ ਜਿਵੇਂ ਇਹਦੀ ਆਪਣੇ ਨੁਕਰੇ ਦੀ ਵੇਲ ਆ ਬਾਈ ਸਮੁੰਦਰ ਵਾਲੀ ਲਾਈਨ 'ਚ ਚੰਗੀ ਆਉਂਦੀ ਆ, ਉਸੇ ਤਰ੍ਹਾਂ ਹੀ ਮਾਰਵਾੜੀ ਵੀ ਲੰਮਾ ਲੰਮਾ ਬਹੁਤ ਆ ਘੋੜਾ।
ਹਾਂ ਚੰਗਾ ਬਾਈ, ਬਹੁਤ ਚੰਗਾ।
ਹੂੰ ਅੱਛਾ।
ਘੋੜੀਆਂ ਵੀ ਮਿਲਾਤੀਆਂ ਦੋ ਬਾਈ ਉਹ ਤੋਂ, ਤੇ ਇੱਕ ਹੁਣ ਮਿਲਾਉਣੀ ਆ। ਵਧੀਆ ਮੰਨ ਲਓ ਚਲੋ ਰਿਸਪੌਂਸ ਉਹਦਾ ਵੀ ਠੀਕ ਹੈ, ਜਿਵੇਂ ਉਹ ਆਇਆ ਪੰਦਰਾਂ ਕੁ ਦਿਨ ਹੋਏ ਆ।
ਇਹਦੀ ਫਿਰ ਕਿੰਨੀ ਰੱਖ ਛੱਡੀ ਆ ਫੀਸ?
ਉਹਦੀ ਪੱਚੀ ਹਜ਼ਾਰ ਆ ਬਾਈ।
ਪੱਚੀ ਹਜ਼ਾਰ।
ਬਾਕੀ ਜਿਵੇਂ ਕੋਈ ਵੀਰ ਭਾਈ ਆਊ ਬੇਅੰਤ ਬਾਈ, ਕੋਈ ਉਹ ਜਾਊ ਤਾਂ ਕੋਈ ਗੱਲ ਨਹੀਂ ਯਾਰ, ਕਰ ਲਾਂਗੇ ਆਪਾਂ। ਉਹ ਨਹੀਂ ਆਪਾਂ ਨੂੰ ਫੀਸ ਤਾਂ ਹੀ ਨਹੀਂ ਸਾਨੂੰ ਮੈਟਰ ਹੈ ਐਡਾ।
ਠੀਕ। ਹੂੰ ਹੂੰ ਹੂੰ
ਕਿਸੇ ਦੀ ਘੋੜੀ ਰਵੇ, ਫਾਇਦਾ ਹੋਵੇ ਕਿਸੇ ਦਾ, ਉਹ ਵੱਡੀ ਗੱਲ ਆ ਆਪਣੇ ਵਾਸਤੇ ਤਾਂ।
ਠੀਕ ਹੈ। ਇਹਦੇ ਵੀ ਬੱਚੇ ਬੁੱਚੇ ਦੇਖੇ ਆ ਪਹਿਲਾਂ ਤੁਸੀਂ?
ਇਹਦੇ ਦੋ ਬੱਚੇ ਆ ਗਏ ਬਾਈ, ਆਪਾਂ ਦੋਨਾਂ ਦਾ ਸਬੂਤ ਦੇ ਦਾਂਗੇ।
ਅੱਛਾ,
ਹਾਂ, ਦੋ ਬੱਚੇ ਆਏ ਐ, ਐਵੇਂ ਆਪਾਂ ਹੋਰ ਕੁਝ ਦੇਖਿਆ ਨਹੀਂ, ਤੇ ਹੁਣ ਆਪਾਂ ਘੋੜੀਆਂ ਮਿਲਾਈਆਂ, ਉਹ ਸੂਣਗੀਆਂ ਚਲੋ ਅੱਗੇ ਜਿਹੜੇ ਟਾਈਮ ਤੇ ਇੱਕ ਕਨਸੀਵ ਹੋ ਗਈ, ਇੱਕ ਹੋਈ ਨਹੀਂ ਹਲੇ।
ਠੀਕ ਹੈ। ਜਿਹੜੇ ਦੋ ਬੱਚੇ ਆਏ ਆ ਮੰਨ ਲਓ ਉਹਨਾਂ ਦੀਆਂ ਫੋਟੋਆਂ ਹੈਗੀਆਂ ਤੁਹਾਡੇ?
ਫੋਟੋਆਂ ਹੈਗੀਆਂ, ਦੇ ਦਾਂਗੇ ਬਾਈ ਆਪਾਂ।
ਠੀਕ ਹੈ।
ਹਾਂਜੀ, ਵਛੇਰੀਆਂ ਆਈਆਂ ਬਾਈ, ਦੋਨੇ ਵਛੇਰੀਆਂ।
ਵਛੇਰੇ ਆਏ ਆ ਦੋਨੇ? ਦੋਨੇ ਵਛੇਰੀ।
ਇੱਕ ਮੱਥੇ ਪੱਟੇ ਦੋ ਪੈਰ ਚਿੱਟਿਆਂ ਦੀ ਆਈ ਹੈ ਜੀ, ਤੇ ਇੱਕ ਪੰਜ ਕਿਲੇ ਨਹੀਂ ਆਈ ਹੈ।
ਹੂੰ ਠੀਕ ਹੈ, ਠੀਕ ਹੈ ਬਾਈ।
ਦੋ ਵਛੇਰੀਆਂ ਆਈਆਂ, ਦੋਨੇ ਚੰਗੀਆਂ
ਤੇ ਨਾਲ ਇਹਦਾ ਕੋਈ ਇਰਾਦਾ ਜੇ ਕੋਈ ਭਰਾ ਕੋਈ ਆ ਜਾਂਦਾ ਕਈ ਵਾਰ ਵਿਚਾਰਾ ਦੇਣ ਦਾ ਵੀ ਹੈਗਾ?
ਮਨ ਬਣ ਗਿਆ। ਹਾਂਜੀ ਬਾਈ ਜੀ, ਕੋਈ ਜੇ ਕੋਈ ਉਹੋ ਜਿਹਾ ਗੱਲ ਹੋਊਗੀ ਤਾਂ ਆਪਾਂ ਕਰ ਲਾਂਗੇ ਵਿਚਾਰ।
ਉਹਨਾਂ ਟਾਈਮ ਸਟੱਡ ਸਰਵਿਸ ਤਾਂ ਓਪਨ ਹੈ।
ਹਾਂ, ਉਹਨਾਂ ਚ ਰੋਪਣਾ ਜੀ, ਕੋਈ ਚੱਕਰ ਨਹੀਂ ਹੈ, ਮਨ ਬਣ ਗਿਆ ਕਰ ਲਾਂਗੇ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਗੁਰਸ਼ਰਨ, ਹੋਰ ਜਿਹੜੇ ਜਾਨਵਰ ਆਪਾਂ ਭਰਾਵਾਂ ਨੂੰ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ ਸੇਲ ਵਾਲੇ, ਇੱਕ ਤਾਂ ਜਿਹੜੀ ਉਹ ਕਾਲੀ ਕਮੈਤ ਜੀ ਘੋੜੀ ਆ ਹਨਾ, ਉਹਦੇ ਬਾਰੇ ਦੱਸੋ, ਹਾਈਟ ਕਿੰਨੀ ਆ, ਖਾਲੀ ਗੱਭਣ ਕਿਵੇਂ ਆ ਤੇ ਉਮਰ ਕਿੰਨੀ ਆ ਘੋੜੀ ਦੀ ਉਹਦੀ?
ਹਾਂਜੀ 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 ਬਾਈ, ਹਾਂਜੀ ਹਾਂਜੀ ਬਾਈ। ਉਹ ਘੋੜੀ ਬਾਈ ਆਪਾਂ ਥੋੜ੍ਹੇ ਦਿਨ ਪਹਿਲਾਂ ਹੀ ਖਰੀਦੀ ਹੈ, ਤੇ ਉਹਨੂੰ ਬੱਚਾ ਦਿੱਤੇ ਨੂੰ ਹੋ ਗਏ ਛੇ ਕੁ ਮਹੀਨੇ ਹੋ ਗਏ ਬਾਈ ਉਹਨੂੰ ਸੂਈ ਨੂੰ।
ਹੂੰ ਹੂੰ
ਇਕਾਹਠ ਇੰਚ ਹਾਈਟ ਹੈ।
ਹੂੰ
ਆਪ ਦਾ ਉਹਦਾ ਮੈਨੂੰ ਪਤਾ ਨਹੀਂ ਵੀ ਕਿਹੜੀ ਲਾਈਨ ਦੀ ਹੈ, ਜਿਹੜੀ ਆਪਾਂ ਨੂੰ ਪਤਾ ਨਹੀਂ ਆਪਾਂ ਉਹੀ ਦੱਸਾਂਗੇ।
ਹੂੰ
ਬਣਤਰਾਂ ਵਾਈਜ਼ ਘੋੜੀ ਬਹੁਤ ਚੰਗੀ ਹੈ, ਪੇਟਲ ਬਹੁਤ ਆ, ਪਲੀ ਬਹੁਤ ਆ।
ਹੂੰ
ਆਪਾਂ ਖਾਸ ਦੋਸਤਾਂ ਤੋਂ ਲਈ ਆਪਦਿਆਂ ਤੋਂ, ਠੀਕ ਹੈ। ਬੱਚੇ ਦਾ ਨਾਲ ਸਬੂਤ ਦੇ ਦਾਂਗੇ, ਅੰਦਰ ਦੀ ਚੈੱਕ ਡਾਕਟਰ ਲਖਵਿੰਦਰ ਦੀ ਸਾਫ਼ ਹੈ।
ਬੱਚਾ ਉਹਦੇ ਮਗਰ ਪਹਿਲਾਂ ਤੁਸੀਂ ਦੇਖਿਆ?
ਵਛੇਰਾ ਸੀਗਾ, ਹਾਂਜੀ, ਮੱਥੇ ਪੜੇ ਦਾ, ਦੋ ਪੈਰ ਚਿੱਟਾਂ ਦਾ ਵਛੇਰਾ ਸੀਗਾ।
ਹੂੰ
ਹਨੂੰਮਾਨਗੜ੍ਹ ਦੀ ਮੇਲੇ ਤੋਂ ਉਹਨਾਂ ਨੇ ਵੇਚਿਆ ਐਤਕੀ।
ਹੂੰ
ਤੇ ਆਹ ਗੱਲ ਆ, ਲਖਵਿੰਦਰ ਡਾਕਟਰ ਦੀ ਚੈੱਕ ਸਾਫ਼ ਹੈ ਅੰਦਰ ਦੀ ਉਹ।
ਘੋੜੀ ਦੇ ਮੱਥੇ ਫੁੱਲ ਆ ਮੇਰਾ ਖਿਆਲ, ਪੈਰ ਕੋਈ ਹੈ ਚਿੱਟਾ ਉਹਦਾ?
ਹਾਂ, ਮੱਥੇ ਫੁੱਲ ਹੈ ਜੀ ਘੋੜੀ, ਪੈਰ ਨਹੀਂ ਕੋਈ ਚਿੱਟਾ ਹੈ ਜੀ ਉਹਦਾ, ਕਾਲੀ ਹੈ ਜੀ।
ਠੀਕ ਆ। ਰਾਈਡਿੰਗ ਦੀ ਪਾਸ ਆ,
ਰਾਈਡਿੰਗ ਦੀ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਜੀ।
ਵੀ ਕੋਈ ਭਰਾ ਚਾਹੇ ਲੈਣਾ ਖਰੀਦਣਾ ਚਾਹੁੰਦਾ ਤਾਂ ਤਸੱਲੀ ਆਪਦਾ ਚੈੱਕ ਕਰਾ ਕੇ ਲੈ ਸਕਦਾ ਹਨਾ।
ਜਿਹਨੇ ਹਾਂਜੀ ਚੰਗੀ ਘੋੜੀ, ਹਾਂਜੀ ਹਾਂਜੀ ਬਈ ਆਪਦੇ ਡਾਕਟਰ ਤੋਂ ਚੈੱਕ ਕਰਾ ਕੇ ਲੈ ਸਕਦਾ, ਕੋਈ ਗੱਲ ਨਹੀਂ।
ਠੀਕ ਹੈ। ਤੇ ਇੱਕ ਜਿਹੜੀ ਉਹ ਸ਼ਕੀਨ ਜੀ ਵਛੇਰੀ ਕੁੰਡੇ ਜੇ ਕੰਨਾਂ ਵਾਲੀ ਮਾਰਵਾੜੀ ਆਪਾਂ ਦਿਖਾਈ ਆ।
ਹਾਂਜੀ, ਉਹ ਵਛੇਰੀ ਆਪਣਾ ਬਾਈ ਮਨੂ ਸ਼ਰਮੇ ਨੇ ਘੋੜਾ ਲਿਆ ਰੋਮੀਓ ਕਿੰਗ, ਹੁਣ ਸਰਸੇ ਡੇਰੇ ਵਾਲਿਆਂ ਕੋਲੇ ਸੀਗਾ, ਉਸ ਦੀ ਹੈ।
ਹੂੰ ਹੂੰ
ਫਫਾਣੇ ਨੰਬਰਦਾਰ ਦੇ ਘਰ ਜੰਪਲ ਹੈ ਜੀ ਉਹ, ਠੀਕ ਹੈ।
ਅੱਛਾ।
ਕਨਫਰਮ ਜਮਾ ਸਾਰਾ, ਉਹਦਾ ਉਮਰ ਦਾ ਵੀ ਡਾਟਾ ਪਤਾ, ਉਹ ਸਤਾਰਾਂ ਮਹੀਨਿਆਂ ਦੀ ਹੈ ਤੇ ਅਠਵੰਜਾ ਇੰਚ ਹਾਈਟ ਉਹ ਫੱਟੀ ਵਾਲੀ ਬਾਈ, ਖੁੱਲੀ ਡੁੱਲੀ ਹੋਊਗੀ, ਬਾਹਰ ਬੇਸ਼ੱਕ ਹੋਵੇ, ਬਾਲ ਭੌਰੀ ਦੀ ਸਾਫ ਹੈ, ਬੰਤਰਾਂ ਤੁਸੀਂ ਵੇਖ ਹੀ ਲਈਆਂ ਤੇ ਜਾਂ ਵੀਡੀਓ 'ਚ ਦੇਖ ਲਓ ਚਲੋ, ਹੈ ਨਾ।
ਹੂੰ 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 ਹੂੰ
ਬਹੁਤ ਚੰਗੀ ਵਛੇਰੀ ਹੈ, ਜ਼ਿਆਦਾ ਸੋਹਣੀ ਸ਼ੋਅ ਕੁਆਲਿਟੀ ਬਣਨ ਵਾਲੀ।
ਠੀਕ ਹੈ। ਹੂੰ
ਤੇ ਉਹਦੀ ਆਹ ਗੱਲਬਾਤ ਹੈ ਵੀ ਸਤਾਰਾਂ ਕੁ ਮਹੀਨਿਆਂ ਦੀ ਹੈ ਬਾਈ, ਤੇ ਆਪਾਂ ਖਰੀਦੀਏ ਪਰਚੇਜ ਕਰੀਏ ਉਹ ਵੀ ਪਿੱਛੇ ਜੀ ਆਪਾਂ।
ਹਾਈਟ ਕਿੰਨੀ ਦੱਸੀ ਆ ਤੁਸੀਂ?
ਅਠਵੰਜਾ ਇੰਚ ਹਾਈਟ ਹੋਊ ਆਰਾਮ ਨਾਲ ਖੁੱਲੀ ਡੁੱਲੀ।
ਅਠਵੰਜਾ ਇੰਚ ਹੈਗੀ ਆ।
ਹਾਂਜੀ ਬਾਈ, ਚੰਗੀ ਬਣੂਗੀ ਬਾਈ ਬੱਚੀ ਉਹ।
ਬਾਕੀ ਲੰਮੀ ਲੰਜੀ ਠੀਕ ਆ ਹਨਾ, ਰੰਗਬਾਜ਼ ਚੰਗਾ ਸੋਹਣਾ ਰੰਗ ਆ ਹਨਾ।
ਹਾਂ ਹਾਂਜੀ ਬਾਈ, ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਦੂਜੇ ਜਿਹੜੇ ਆਪਾਂ ਦੋ ਬਛੇਰੇ ਦਿਖਾਏ ਆ ਬਾਈ, ਇੱਕ ਨੁਕਰਾ ਤੇ ਇੱਕ ਮਾਰਵਾੜੀ ਦਿਖਾਇਆ। ਮਾਰਵਾੜੀ ਹੈ ਮੇਰਾ ਖਿਆਲ ਚੰਬਾ ਸ਼ਾਇਦ।
ਨਹੀਂ ਮਾਰਵਾੜੀ ਬਾਈ ਉਹ ਗ੍ਰੇ ਹੋ ਜਾਊਗਾ।
ਠੀਕ ਹੈ।
ਕਾਂਟੇ ਦਾ ਪੋਤਾ ਆਪਣੇ ਇੱਥੇ ਨਾ ਰਾਮਨਗਰ ਬਾਈ ਕੁਲਦੀਪ ਕੋਲੇ ਘੋੜਾ ਸੀ, ਹੁਣ ਉਹ ਘੋੜਾ ਨੱਤ ਬਗੈਰ ਵਗ ਗਿਆ ਵੇਖ ਕੇ ਫਤਿਹ ਕੋਲੇ।
ਹੂੰ ਹੂੰ
ਉਸ ਘੋੜੇ ਦਾ ਬੱਚਾ ਉਹ ਲੀਲਾ ਦਾ, ਉਹ ਹੋ ਗਿਆ ਮੰਨ ਲਓ ਛੇ ਕੁ ਮਹੀਨਿਆਂ ਦਾ ਬੱਚਾ, ਤਿੰਨ ਪੈਰ ਚਿੱਟੇ ਤੇ ਮੱਥੇ ਪਟਾ, ਉਹ ਕਾਲਾ ਸੀਗਾ, ਆਪਣੇ ਕੋਲ ਹੀ ਗਰੇ ਹੋਇਆ, ਫੋਟੋ ਆਪਣੇ ਕੋਲ ਕਾਲੇ ਦੀਆਂ ਹੀ ਪਈਆਂ ਉਹਦੀਆਂ, ਮੇਰੇ ਕੋਲ ਘਰੇ ਹੀ ਆ ਉਹ।
ਹੂੰ ਠੀਕ ਹੈ। ਹੂੰ ਅੱਛਾ।
ਮੰਨ ਲਓ ਤਿੰਨ ਮਹੀਨਿਆਂ ਦਾ ਸੀਗਾ ਜਦੋਂ ਮੈਂ ਲਿਆ ਸੀ, ਤਿੰਨ ਕੁ ਮਹੀਨੇ ਆਪਣੇ ਕੋਲ ਘਰੇ ਹੋ ਗਏ ਉਹਨੂੰ, ਤੇ ਉਹ ਗਰੇ ਹੋ ਜਾਣਾ, ਤਿੰਨ ਪੈਰ ਚਿੱਟੇ ਮੱਥੇ ਪਟਾ ਬਾਈ।
ਹੂੰ ਹੂੰ ਛੇ ਮਹੀਨੇ ਉਮਰ ਆ।
ਤੇ ਹਾਂ, ਰਾਜਹੰਸ ਘੋੜੇ ਦਾ ਉਹ ਕਾਲੇ ਕਾਂਟੇ ਦਾ ਪੋਤਾ ਬਾਈ।
ਹੂੰ ਠੀਕ ਹੈ।
ਹਾਂ, ਰਾਜਹੰਸ ਘੋੜਾ ਇੱਥੋਂ ਵੀਹ ਕਿਲੋਮੀਟਰ ਤੇ ਖੜਾ ਮੈਥੋਂ, ਨੱਤ ਬਗੇਰ ਸਿੰਘ ਤੇ ਬਾਈ ਫਤਿਹ ਕੋਲੇ, ਉਸ ਦਾ ਬੱਚਾ ਇਹ।
ਹੂੰ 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 ਮਾਂ ਦਾ ਪਤਾ ਕੁਛ ਇਹਦੀ?
ਮਾਂ ਕਾਲੀ ਸੀਗੀ ਬਾਈ।
ਠੀਕ ਹੈ।
ਹਾਂ, ਕਨਫਰਮ ਜਮਾ ਬਾਹਠ ਇੰਚ ਦੀ ਘੋੜੀ ਦਾ।
ਬਰੀਕੀਆਂ ਬਰੂਕੀਆਂ 'ਚ ਬੜਾ ਬਾਈ ਬੱਚਾ ਹਨਾ।
ਹਾਂਜੀ ਬਾਈ, ਬਹੁਤ ਸੋਹਣਾ ਬਣੂਗਾ।
ਹੂੰ
ਤੇ ਦੂਜਾ ਨੁਕਰਾ ਜਿਹੜਾ ਬਾਈ, ਉਹ ਆਲਮ ਦਾ ਮੱਤੇ ਵਾਲੇ ਦਾ ਬਾਈ, ਰੈਣੇ ਕੇ ਵਾਲੇ ਘੋੜੇ ਦਾ, ਸਮੁੰਦਰ ਦਾ ਪੋਤਾ ਹੋ ਗਿਆ, ਤੇ ਮਾਂ ਉਹਦੀ ਚੇਤਕ ਦੀ ਹੈ, ਕੱਲਾਂ ਵਾਲੇ ਦੀ, ਪੈਂਹਠ ਇੰਚ ਦੀ ਘੋੜੀ ਦਾ ਉਹ।
ਹੂੰ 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 ਅੱਛਾ
ਹਾਂ, ਹੁਣ ਘੋੜੀ ਰਾਮਗੜ੍ਹ ਆ ਬਾਈ ਲਾਲੇ ਕੋਲੇ ਉਹ।
ਅੱਛਾ ਅੱਛਾ। ਇਹ ਕਿੰਨੇ ਮਹੀਨਿਆਂ ਦਾ ਹੋ ਗਿਆ ਬੱਚਾ?
ਹਾਂ ਸਰ, ਜਿਹੜਾ ਨੁਕਰਾ ਬਾਈ ਉਹ ਹੋ ਗਿਆ ਛੇ ਮਹੀਨੇ ਤੇ ਕੋਈ ਵੀਹ ਇੱਕੀ ਦਿਨਾਂ ਦਾ ਹੋ ਗਿਆ ਸਮਾਂ ਸਹੀ ਨੈਟ, ਛੇ ਮਹੀਨਿਆਂ ਦੀ ਘੋੜੀ ਗੱਭਣ ਆ ਉਹ।
ਠੀਕ ਹੈ।
ਹਾਂ ਵੀ ਸਿਲੇ 'ਚ ਘੋੜੀ ਗੱਭਣ ਆ ਤੇ ਉਤਲੇ ਆਪਾਂ ਦਿਨ ਉਹ ਲਾ ਲਓ ਜੀ।
ਮਾਂ ਵੀ ਤੁਸੀਂ ਉਹਦੀ ਚੰਗੀ ਦੱਸਦੇ ਸੀ ਹਨਾ।
ਹਾਂ, ਆਪਣਾ ਜਿਹੜਾ ਜਿਹੜੀ ਚੀਜ਼ ਦਾ ਕਿਹਾ ਬਾਈ ਆਪਣੇ ਕੋਲੇ ਪ੍ਰੂਫ ਹੈ ਉਹਦਾ ਸਾਰਾ।
ਹੂੰ
ਉਹਦੀ ਮਾਂ ਆਪਣੇ ਦੋਸਤ ਕੋਲੇ ਖੜੀ ਲਾਲੇ ਕੋਲੇ, ਆਪਾਂ ਵਿਖਾ ਵੀ ਸਕਦੇ ਹਾਂ।
ਹੂੰ
ਬਾਈ ਘੋੜਿਆਂ ਦੇ ਘਰੇ ਸੀ ਪਹਿਲਾਂ ਘੋੜੀ ਉਹ, ਉਹਨਾਂ ਨੇ ਜੋੜਾ ਹੀ ਸੇਲ ਕਰਤਾ ਸੀ, ਬੱਚਾ ਮੈਂ ਲੈ ਲਿਆ ਸੀ ਫਿਰ ਇਹ ਬਾਈ ਗਾਹੋਂ ਅੱਗੋਂ।
ਠੀਕ ਹੈ। ਠੀਕ ਹੈ।
ਹਾਂ ਬਾਈ ਤੋਂ
ਤੇ ਇਹਨਾਂ ਦਾ ਕੋਈ ਰੇਟ ਰੂਟ ਆਪਾਂ ਵੀਡੀਓ ਦੇ ਵਿੱਚ ਪਾਉਣਾ ਜਾਂ ਭਰਾ ਫੋਨ ਤੇ ਹੀ ਕਰ ਲੈਣਗੇ ਗੱਲਬਾਤ?
ਬਾਈ ਫੋਨ ਤੇ ਹੀ ਕਰ ਲਾਂਗੇ ਜੀ ਕੋਈ, ਚਲੋ ਜਿਹੋ ਜਿਹੀ ਗੱਲ ਹੋਊਗੀ, ਕਈ ਵਾਰੀ ਕਿਸੇ ਵਪਾਰੀ ਭਾਈ ਨੇ ਖਰੀਦਣਾ ਹੁੰਦਾ ਤੇ ਪੜਦਾ ਹੁੰਦਾ, ਐਂ ਗੱਲ ਹੈ।
ਹੂੰ ਹੂੰ ਠੀਕ ਹੈ।
ਬਾਕੀ ਕੋਈ ਨਹੀਂ, ਜਿਵੇਂ ਹੋਊ ਬਾਈ ਆਪਾਂ ਬਣਦੀ ਗੱਲ ਕਰ ਲਾਂਗੇ ਜਿੱਦਾਂ ਵੀ ਹੋਣੀ ਆ।
ਠੀਕ ਹੈ ਬਾਈ।
ਹਾਂਜੀ,
ਇੱਕ ਛੋਟੀ ਚੰਬੀ ਬਸ਼ੇਰੀ ਆਪਾਂ ਹੋਰ ਦਿਖਾਈ ਆ ਜਿਹੜੀ ਭਰਾਵਾਂ ਨੂੰ ਮੱਥੇ ਪੱਟੇ ਦੀ।
ਉਹ ਆਪਣੇ ਘਰ ਦੀ ਆ ਬੇਅੰਤ ਬਾਈ ਜੀ, ਤੇ ਉਹ ਸੂਰਜ ਦੀ ਮਿਆਲਾਂ ਵਾਲੇ ਦੀ।
ਹੂੰ।
ਆਪਾਂ ਘੋੜੀ ਗੱਭਣ ਲਈ ਸੀ ਸੂਰਜ ਤੋਂ, ਸਾਰਾ ਪ੍ਰੂਫ ਸੀ ਉਹ ਘੋੜੀ ਦਾ ਆਪਣੇ ਕੋਲ ਮਿਲਦੀ ਦਾ ਵੀ। ਆਪਣੇ ਘਰ ਦੀ ਜੰਪਲ ਹੈ, ਅੱਠ ਮਹੀਨੇ ਤੇ ਅੱਜ ਦਸ ਦਿਨਾਂ ਦੀ ਹੋ ਗਈ ਉਹ, ਸਹੀ ਜਮਾ ਜੈਨੂਅਨ ਉਮਰ ਹੈ ਉਹਦੀ।
ਠੀਕ ਹੈ,
ਘਰ ਦੀ ਜੰਪਲਾ, ਫੋਟੋਆਂ ਵਿਖਾ ਦਿਆਂਗੇ ਬੰਦਿਆਂ ਨੂੰ।
ਠੀਕ ਹੈ।
ਹਾਂ ਹਾਂਜੀ ਬਾਈ,
ਬਾਕੀ ਭੌਰੀਆਂ ਭੂਰੀਆਂ ਦੀ ਸਾਫ ਆ। ਮੱਥੇ ਪਟਾ ਇਹਦੇ, ਪੈਰ ਕਿੰਨੇ ਚਿੱਟੇ ਆ?
ਉਹ ਥੋੜਾ ਜਿਹਾ ਜ਼ਿਆਦਾ ਓਵਰਵਾਈਟ ਆ ਗਈ। ਹਾਂ, ਪੈਰ ਚਾਰੇ ਚਿੱਟੇ ਬਾਈ ਉਹਦੇ।
ਚਾਰੇ।
ਹਾਂ, ਤੇ ਜਾਨਵਰ ਆਪਣੇ ਕੋਲੇ ਹੋਰ ਵੀ ਖੜਿਆ ਬਾਈ ਦੋ ਤਿੰਨ ਲੈਤੇ।
ਠੀਕ ਹੈ, ਠੀਕ ਹੈ ਬਾਈ। ਹੂੰ
ਚਲੋ ਕੁਛ ਕਾਰਨ ਹੁਣ ਆਪਾਂ ਤੋਂ ਹੁੰਦਾ ਹੈ ਨਾ ਵੀ ਕੰਮਾਂ ਕਾਰਾਂ 'ਚ ਉਲਝੇ ਸੀ।
ਹੂੰ।
ਵਛੇਰਾ ਖੜਾ ਇੱਕ ਹੋਰ ਆਪਣੇ ਕੋਲ ਨੁਕਰਾ, ਇੱਕ ਚੰਬੀ ਘੋੜੀ ਖੜੀ ਜ਼ਿਆਦਾ ਹਾਈਟ ਦੀ।
ਠੀਕ ਹੈ ਬਾਈ।
ਦੋ ਤਿੰਨ ਜਾਨਵਰ ਖੜੇ ਨੇ, ਚਲੋ ਕੋਈ ਵੀਰ ਭਾਈ ਜਦੋਂ ਫੋਨ ਕਰ ਲੈਣਗੇ, ਜਿਵੇਂ ਵੀ ਜਿਹਨੂੰ ਚਾਹਣਾ ਉਹ ਫੋਟੋਆਂ ਪਾ ਦਾਂਗੇ।
ਹੂੰ। ਗੁਰਸ਼ਰਨ, ਜੇ ਆਪਾਂ ਐਵਰੇਜ ਦੀ ਗੱਲ ਕਰੀਏ, ਕਿੰਨੇ ਕੁ ਜਾਨਵਰਾਂ ਦੀ ਅਲਟਾ ਪਲਟੀ ਮਹੀਨੇ ਦੇ ਵਿੱਚ ਕਰ ਦਿੰਦੇ ਹੋ ਤੁਸੀਂ?
ਮਹੀਨੇ 'ਚ ਬਾਈ ਊਂ ਤਾਂ ਚਲੋ ਜੇ ਹੁਣ ਤਾਂ ਚਲੋ ਆਪਾਂ ਐਂ ਕਹਿ ਦਈਏ ਵੀ ਚਲੋ ਆਫ ਸੀਜ਼ਨ ਨਹੀਂ ਆਪਾਂ ਇਹਨੂੰ ਕਹਿ ਸਕਦੇ, ਚਲੋ ਵਿਕੀ ਜਾਂਦਾ, ਵਪਾਰ ਦਾ ਕੰਮ ਇਹ ਜਿਹਾ, ਇਹ ਖੜਦਾ ਕਿਤੇ ਨਹੀਂ।
ਹੂੰ
ਚੰਗੇ ਜਾਨਵਰ ਦਾ ਤਾਂ ਕਹਿੰਦੇ ਕਿਤੇ ਨਹੀਂ ਖੜਦਾ, ਆਪਾਂ ਤਾਂ ਮੈਂ ਤਾਂ ਆਹ ਮੰਨਦਾ, ਅੱਡੋ ਅੱਡ ਸਮਝ ਹੁੰਦੀ ਆਪੋ ਆਪਦੀ ਹਰ ਇੱਕ ਦੀ।
ਹੂੰ
ਤੇ ਵੀ ਜੇ ਤਾਂ ਸੀ ਮਤਲਬ ਚੱਲੀ ਜਾਂਦਾ ਮੰਡੀਆਂ ਮੁੰਡੀਆਂ, ਉਹ ਤਾਂ ਬਾਈ ਕੋਈ ਗਿਣਤੀ ਨਹੀਂ ਰਹਿੰਦੀ, ਵਧੀਆ।
ਹੂੰ।
ਹੁਣ ਵੀ ਪੰਜ ਚਾਰ ਜਾਨਵਰ ਇੱਧਰ ਉੱਧਰ ਹੋ ਜਾਂਦੇ ਆ ਬਾਈ, ਮਹੀਨੇ 'ਚ ਤਾਂ ਕਰ ਦਿੰਦੇ ਨੇ ਇੱਕ।
ਠੀਕ ਹੈ, ਠੀਕ ਹੈ।
ਹਾਂ,
ਤੇ ਜਾਂ ਜਦੋਂ ਮੰਨ ਲਓ ਮੰਡੀਆਂ ਮੁੰਡੀਆਂ ਦੇ ਨੇੜੇ, ਜਾਂ ਆਪਾਂ ਐਂ ਕਹ ਲਓ ਵੀ ਮਾਘੀ ਦੇ ਨੇੜੇ ਲਾ ਲਈਏ, ਉਦੋਂ ਥੋੜ੍ਹੀ ਜਿਹੀ ਚੱਸ ਜ਼ਿਆਦਾ ਹੁੰਦੀ ਹੈ।
ਉਹ ਉਦੋਂ ਚੱਸ ਜ਼ਿਆਦਾ ਹੁੰਦੀ ਉਦੋਂ ਬਈ ਸਾਰੇ ਹੀ ਫਿਰ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਮੰਨ ਲਓ ਜਾਂਦੇ ਹੋ ਹੈ ਨਾ ਹਰ ਇੱਕ ਥਾਂ ਤੋਂ, ਨਵਾਂ ਐਕਸਪੀਰੀਅੰਸ ਤੁਹਾਡਾ ਸਾਰਾ ਤਰ੍ਹਾਂ ਹੁੰਦਾ ਹੀ ਰਹਿੰਦਾ, ਹਰ ਇੱਕ ਫਾਰਮ ਤੁਸੀਂ ਜਾਂਦੇ ਹੋ, ਵਿਜ਼ਿਟ ਕਰਦੇ ਹੋ, ਤੇ ਚੱਲੀ ਜਾਂਦਾ ਕੰਮ ਤਾਂ।
ਹੂੰ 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 ਹੂੰ
ਚੰਗੇ ਜਾਨਵਰ ਦਾ ਤਾਂ ਸਦੋਂ ਹੀ ਚੱਲੀ ਜਾਂਦਾ ਬੇਅੰਤ ਬਾਈ, ਹੈ ਨਾ।
ਹੂੰ।
ਜਿਹੜਾ ਚੰਗਾ ਜਾਨਵਰ ਹੈ ਨਾ, ਉਹ ਕੁਛ ਵੀ ਕੋਈ ਟਾਈਮ ਹੈ ਭਾਵੇਂ ਮੰਦਾ ਠੰਡਾ, ਉਹ ਵਿਕੀ ਜਾਂਦਾ।
ਤੇ ਲੈ ਜਾਨਵਰ ਤੁਸੀਂ ਸਾਰੇ ਭਾਂਤੇ ਹੀ ਆਉਣੇ ਹੋ, ਚਾਹੇ ਨੁਕਰਾ, ਮਾਰਵਾੜੀ, ਚੰਬਾ, ਹਨਾ?
ਨੁਕਰਾ ਹੋਵੇ ਮਾਰਵਾੜੀ, ਪਰ ਜ਼ਿਆਦਾ ਨੁਕਰੇ ਦੀ ਚੱਸ ਰਹਿੰਦੀ ਹੈ ਬਾਈ ਆਪਾਂ ਨੂੰ।
ਅੱਛਾ, ਠੀਕ ਹੈ।
ਨੁਕਰੇ ਤੇ ਥੋੜ੍ਹਾ ਜ਼ਿਆਦਾ ਹੈ, ਨੁਕਰੇ ਤੇ ਚੰਬੀ ਦੀ ਥੋੜ੍ਹੀ ਜ਼ਿਆਦਾ ਰਹਿੰਦੀ ਹੈ।
ਤੇ ਹੋਰ ਸਟੇਟ 'ਚੋਂ ਜਿਵੇਂ ਗੁਜਰਾਤ ਗੁਜਰੂਤ ਵਾਲੇ ਪਾਸੇ ਜਾਂ ਇੱਧਰੋਂ ਰਾਜਸਥਾਨ 'ਚੋਂ ਵੀ ਲੈ ਆਉਣੇ ਕਿ ਇਕੱਲੇ ਪੰਜਾਬ 'ਚ?
ਸਾਰੇ ਜਾਈਦਾ ਬਾਈ, ਸਾਰੇ ਸਾਰੇ ਗੁਜਰਾਤ ਵੀ ਜਾਂਦੇ ਆ ਬਾਈ, ਰਾਜਸਥਾਨ ਵੀ ਜਾਂਦੇ ਆ, ਮਹਾਰਾਸ਼ਟਰ ਵੀ ਬਾਈ, ਸਾਰੇ ਕਿਤੇ ਜਾਂਦੇ ਆ ਜਿੱਥੋਂ
ਹੂੰ ਹੂੰ। ਤੇ ਜੇ ਕੋਈ ਭਰਾ ਬਾਹਰ ਬੂਰ ਦਾ ਆਪਣੀ ਵੀਡੀਓ ਦੇਖਦਾ, ਉਹਨੂੰ ਜੇ ਕੋਈ ਆਪਾਂ ਜ਼ਿੰਮੇਵਾਰੀ ਨਾਲ ਤਸੱਲੀ ਨਾਲ ਜਾਨਵਰ ਦੇਣਾ ਬਾਈ, ਤਾਂ ਇੱਧਰੋਂ ਵੀ ਚੜਾ ਕੇ ਟਰਾਂਸਪੋਰਟ ਕਰਕੇ ਪਹੁੰਚ ਕਰਦੇ ਨੇ?
ਜਾਵਾਂ ਬਾਈ, ਕੋਈ ਦਿੱਕਤ ਨਹੀਂ। ਟਰਾਂਸਪੋਰਟ ਦੀ ਤਾਂ ਬਾਈ ਬਹੁਤ ਸੁਵਿਧਾ ਆਪਣੇ ਕੋਲੇ।
ਹੂੰ
ਆਪਣੇ ਮੁੰਡਾ ਗੁਰਲਾਬ, ਦੋ ਤਿੰਨ ਗੱਡੀਆਂ, ਇੱਕ ਮੁੰਡਾ ਸਵਰਾਜ, ਤੇ ਉਹ ਆਲ ਇੰਡੀਆ ਹੀ ਜਾਂਦੇ ਆ, ਕਿਤੇ ਭੇਜ ਕੇ ਉਹਨਾਂ ਨੂੰ ਮੈਂ ਭੇਜਦਾ ਹੀ ਆ, ਉੱਤਰਾਖੰਡ ਹੋ ਗਿਆ ਜਿਵੇਂ ਕਿਤੇ ਵੀ, ਮਹਾਰਾਸ਼ਟਰ ਭੇਜਦੇ ਆ, ਕੋਈ ਦਿੱਕਤ ਨਹੀਂ ਆਉਂਦੀ ਕਿਤੇ ਵੀ ਜਾਨਵਰ ਨੂੰ ਵੀ।
ਹੂੰ ਹੂੰ ਹੂੰ।
ਰਾਹ 'ਚ ਗੱਡੀ 'ਚ ਖੁਰਨੀ ਲੱਗੀ ਹੈ ਤੇ ਪੂਰਾ ਸਹੂਲਤ ਨਾਲ ਲੈ ਜਾਂਦੇ ਆ।
ਠੀਕ ਹੈ।
ਚਲੋ ਮੰਨ ਲਓ ਦੂਰ ਬਾਟ ਜਾਣਾ, ਜਿਵੇਂ ਵੀ ਆਪਣਾ ਕਿਸੇ ਨਾਲ ਬਾਹਰ ਦੇ ਬੰਦਿਆਂ ਵੀ ਕੋਈ ਸੌਦਾ ਹੁੰਦਾ, ਕੋਈ ਚੱਕਰ ਨਹੀਂ, ਉਹ ਟਰਾਂਸਪੋਰਟ ਦੀ ਸਾਡੀ ਦਿੱਕਤ ਹੈ, ਜ਼ਿੰਮੇਵਾਰੀ ਆਪਣੀ ਪੂਰੀ ਪੂਰੀ।
ਹੂੰ। ਅੱਛਾ, ਠੀਕ ਹੈ ਬਾਈ। ਹੂੰ।
ਹਾਂਜੀ
ਤੇ ਹੋਰ ਤਾਂ ਬਾਕੀ ਸਾਰਾ ਕਲੀਅਰ ਕਰ ਹੀ ਦਿੱਤਾ, ਜਿੰਨੇ ਕੁ ਜਾਨਵਰ ਆਪਾਂ ਵੀਡੀਓ ਦੇ ਵਿੱਚ ਦਿਖਾਏ ਆ ਨਾ ਭਰਾਵਾਂ ਨੂੰ।
ਹਾਂ ਹਾਂਜੀ ਹਾਂਜੀ। ਇੱਕ ਬੇਅੰਤ ਬਾਈ ਗੱਲ ਇੱਦਾਂ ਹੈ, ਕਿਸੇ ਵੀਰ ਦੀ ਘੋੜੀ ਰਹਿੰਦੀ ਨਾ ਹੋਵੇ, ਦਿੱਕਤ ਹੋਵੇ, ਲੰਮੇ ਟਾਈਮ ਦੀ ਖੜੀ ਹੋਵੇ, ਆਪਣੇ ਨਾਲ ਸੰਪਰਕ ਕਰੇ ਜ਼ਰੂਰ।
ਹੂੰ ਹੂੰ
ਆਪਾਂ ਚਲੋ ਅਗਲੇ ਦੀ ਘੋੜੀ ਨਾਲ ਰਾਏ ਵੀ ਦੇਵਾਂਗੇ, ਜਿਹੋ ਜਿਹਾ ਆਪਾਂ ਕਰਿਆ ਟਰੀਟਮੈਂਟ ਕੋਈ ਪੰਜ ਚਾਰ ਘੋੜੀਆਂ 'ਤੇ, ਤਾਂ ਪੰਜੇ ਚਾਰੇ ਉਹ ਕਨਸੀਵ ਹੋ ਗਈਆਂ, ਆਪਾਂ ਆਪਦਾ ਕਰਕੇ ਵੇਖਿਆ ਤਾਂ ਆਪਾਂ ਦੱਸ ਦਾਂਗੇ ਅਗਲੇ ਨੂੰ ਫਾਇਦਾ।
ਹੂੰ ਨਹੀਂ, ਜੇ ਕੋਈ ਵੈਸੇ ਉਲਝੀ ਵੀ ਘੋੜੀ ਆ, ਬੰਦਾ ਕੋਈ ਤੁਹਾਡੇ ਕੋਲੇ ਛੱਡ ਜੇ ਵੀ ਅਗਲਾ ਕਹਿੰਦਾ ਬਾਈ ਗੱਭਣ ਚੈੱਕ ਪਾਸ ਕਰਾ ਕੇ ਦੇ ਦਿਓ, ਕੋਈ ਮਾੜਾ ਮੋਟਾ ਟਰੀਟਮੈਂਟ ਜਿਹੋ ਜਿਹਾ ਉਵੇਂ ਖਰਚਾ ਪੱਠਾ ਅਗਲਾ ਦੇ ਦਿੰਦਾ ਤਾਂ ਕਰ ਲੈਂਦੇ ਹੋ ਉਵੇਂ ਵੀ?
ਹਾਂਜੀ, ਕਰ ਲਾਂਗੇ ਕਰ ਲਾਂਗੇ ਕਰ ਲਾਂਗੇ ਬਾਈ ਜੀ। ਇੱਥੇ ਕਿਉਂ ਕਰ ਵੀ ਐ ਲੈਂਦੇ ਆ, ਉਹ ਵੀ ਊਂ ਵੀ ਲੋਟ ਨਹੀਂ ਆਉਂਦਾ।
ਹੂੰ ਹੂੰ ਹੂੰ
ਹੁਣ ਡਾਕਟਰ ਕੋਲੇ ਆ ਬਾਈ, ਸਹੂਲਤ ਵਧੀਆ, ਟਾਈਮ ਟੂ ਟਾਈਮ ਉਹਦਾ ਹੋ ਹੀ ਜਾਂਦਾ, ਚੈੱਕਅਪ ਹੁੰਦਾ ਰਹੂਗਾ, ਉਹ ਘੋੜੀ ਤਾਂ ਆਪੇ ਰੁਕ ਜਾਣੀ ਹੈ ਬਾਈ।
ਚੈੱਕਅਪ ਹੁੰਦਾ ਰਹਿੰਦਾ। ਹੂੰ ਠੀਕ ਹੈ।
ਜਦੋਂ ਕਿਹੜੀ ਘੋੜੀ ਕੇਰਾਂ ਸੂ ਪਈ, ਉਹ ਸੂਗੀ ਦੁਬਾਰਾ।
ਹੂੰ
ਇਹ ਤਾਂ ਕੋਈ ਥਿਉਰੀ ਨਹੀਂ ਵੀ ਘੋੜੀ ਸੂਣਾ ਹੈ ਨਾ।
ਹੂੰ
ਚਲੋ ਜੇ ਕੋਈ ਕੁਦਰਤ ਤੋਂ ਦਿੱਕਤ ਆ ਜਾਂਦੀ ਹੈ ਜਾਨਵਰ 'ਚ, ਕਿਤੇ ਚੰਗੇ ਭਲੇ 'ਚ ਵੀ ਆ ਜਾਂਦੀ ਹੈ, ਉਹ ਕੋਈ ਚੱਕਰ ਨਹੀਂ, ਕੋਈ ਮਰਜ਼ੀ ਸੰਪਰਕ ਕਰ ਲੇ, ਉਹ ਕਰ ਲਾਂਗੇ ਜਿਵੇਂ ਵੀ ਹੋਇਆ ਬਾਈ।
ਹੂੰ ਠੀਕ ਹੈ ਬਾਈ, ਨੰਬਰ ਸ਼ੇਅਰ ਕਰ ਦਈਏ ਭਰਾਵਾਂ ਨੂੰ ਆਪਾਂ।
ਹਾਂਜੀ, ਨੰਬਰ ਬਾਈ ਆਪਣੇ ਚੁਰਾਨਵੇਂ ਇੱਕ ਸੌ ਚੌਂਹਠ ਛਿਆਲੀ ਇੱਕ ਸੌ ਪੰਦਰਾਂ ਤੇ ਛਿਆਨਵੇਂ ਸੱਤ ਸੌ ਤੇਰਾਂ ਬਹੱਤਰ ਜ਼ੀਰੋ ਚਾਲੀ, ਦੋ ਨੰਬਰ ਹੈ ਜੀ।
ਹੂੰ ਠੀਕ ਹੈ ਬਾਈ।
ਤੇ ਜ਼ਿਆਦਾ ਮੈਂ ਚੁਰਾਨਵੇਂ ਇੱਕ ਸੌ ਚੌਂਹਠ ਛਿਆਲੀ ਇੱਕ ਸੌ ਪੰਦਰਾਂ ਵਾਲਾ ਨੰਬਰ ਮੇਰੇ ਕੋਲ ਹੀ ਹੁੰਦਾ ਹਰ ਵਕਤ, ਕੋਈ ਮਰਜ਼ੀ ਜਦੋਂ ਮਰਜ਼ੀ ਫੋਨ ਕਰ ਲੇ ਜੀ।
ਹੂੰ ਹੂੰ ਠੀਕ ਹੈ ਬਾਈ।
ਹਾਂਜੀ।
ਸੋ ਦੋਸਤੋ, ਬਾਈ ਗੁਰਸ਼ਰਨ ਨੇ ਦੋਨੇ ਘੋੜਿਆਂ ਬਾਰੇ, ਸਟੱਡ ਸਰਵਿਸ ਬਾਰੇ ਗੱਲਬਾਤ ਸਾਰੀ ਕਲੀਅਰ ਕਰਤੀ ਤੇ ਬਾਈ ਨੂੰ ਜਦੋਂ ਮਰਜ਼ੀ ਫੋਨ ਲਾ ਲਿਓ। ਜੇ ਕਿਸੇ ਭਰਾ ਨੇ ਚੈੱਕ ਪਾਸ ਕਰਾ ਕੇ ਵੀ ਘੋੜੀ ਇੱਥੋਂ ਲੈ ਕੇ ਜਾਣੀ ਆ ਜਾਂ ਕੋਈ ਵਿਚਰੀ ਵੀ ਉਲਝੀ ਵੀ ਘੋੜੀ ਹੁੰਦੀ ਆ ਤਾਂ ਉਹਦਾ ਵੀ ਟਰੀਟਮੈਂਟ ਕਰਵਾ ਕੇ ਗੱਭਣ ਚੈੱਕ ਪਾਸ ਰਖਾ ਕੇ ਘੋੜੀ ਦੇ ਦਿੰਦੇ ਆ। ਤੇ ਬਾਕੀ ਸੇਲ ਪਰਚੇਜ ਦਾ ਕੰਮ ਤਾਂ ਬਾਈ ਦਾ ਬਾਰਾਂ ਮਹੀਨੇ ਤੀਹ ਦਿਨ ਚੱਲਦਾ ਹੀ ਰਹਿੰਦਾ। ਨੁਕਰਾ, ਚੰਬਾ, ਮਾਰਵਾੜੀ, ਜਿਹੋ ਜਿਹਾ ਮਰਜ਼ੀ ਵਛੇਰਾ ਵਛੇਰੀ, ਘੋੜਾ ਘੋੜੀ ਤੁਸੀਂ ਬਾਈ ਤੋਂ ਖਰੀਦ ਸਕਦੇ ਹੋ। ਐਡਰੈਸ ਵੀ ਆਪਾਂ ਸਾਰਾ ਕਲੀਅਰ ਕਰਤਾ। ਸੋ ਬਾਈ ਗੁਰਸ਼ਰਨ ਨੂੰ ਫੋਨ ਲਾ ਲਿਓ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ। ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।